ਲੋਕਲ ਨੇ ਗੁਰਮੀਤ ਸਿੰਘ ਮੀਤ ਹੇਅਰ, ਇਹ ਏਰੀਆ ਉਹਨਾਂ ਦਾ, ਵਿਧਾਨ ਸਭਾ ਤੋਂ ਜਿੱਤੇ। ਕੀ ਲੱਗਦਾ ਜਿਹੜਾ 2-2.5 ਸਾਲ ਦਾ ਕਾਰਜਕਾਲ ਆ, ਉਹ ਤੁਸੀਂ ਕਿੰਨੇ ਕੁ ਨੰਬਰ ਦਿੰਦੇ ਹੋ, ਕਿਵੇਂ ਦਾ ਰਿਹਾ ਸਰਕਾਰ ਦਾ?
ਦੇਖੋ, ਨੰਬਰ ਤਾਂ ਇਹਨੂੰ ਮਾਈਨਸ 0 ਹੀ ਜਾਣਗੇ, ਕਿਉਂਕਿ ਜੇ ਭਗਵੰਤ ਮਾਨ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਤੇ ਇੰਨਾ ਹੀ ਭਰੋਸਾ ਹੁੰਦਾ ਤਾਂ ਪਹਿਲਾਂ ਇਹਦੇ ਕੋਲ ਤਿੰਨ ਮੰਤਰਾਲੇ ਸੀਗੇ। ਜੇ ਕਿਸੇ ਦੀ ਕਾਰਗੁਜ਼ਾਰੀ ਵਧੀਆ ਹੁੰਦੀ ਆ, ਆਪਾਂ ਉਹਨੂੰ ਐਪਰੀਸ਼ੀਏਟ ਕਰਦੇ ਆ, ਇਨਾਮ ਦਿੰਦੇ ਆ। ਇਹਦੀ ਤਾਂ ਡਿਮੋਸ਼ਨ ਕੀਤੀ ਆ। 2 ਸਾਲ ਦਾ ਸਮਾਂ ਹੋ ਗਿਆ ਬਰਨਾਲੇ ਦੇ ਲੋਕਾਂ ਨੂੰ, ਇਹ ਕਦੇ ਵਿਚਰਿਆ ਹੀ ਨਹੀਂ, ਕਦੇ ਫੋਨ ਹੀ ਨਹੀਂ ਚੱਕਿਆ ਇਹਨੇ ਕਿਸੇ ਦਾ, ਕਿਸੇ ਆਮ ਲੋਕ ਨਾਲ ਇਹਦਾ ਸੰਪਰਕ ਹੀ ਨਹੀਂ।
ਦੂਜੀਆਂ ਪਾਰਟੀਆਂ ਕਈ ਵਾਰੀ ਇਹ ਕਹਿ ਰਹੀਆਂ ਨੇ ਕਿ ਬਾਹਰਲੇ ਨੇ ਸੁਖਪਾਲ ਸਿੰਘ ਖਹਿਰਾ, ਵੀ ਬਾਹਰੋਂ ਆਏ ਨੇ ਜੀ, ਕਿ ਲੋਕਲ ਨਹੀਂ ਹੈਗੇ, ਵੀ ਲੋਕਲ ਨੂੰ ਪਾਓ ਵੋਟ, ਉਹਦਾ ਫਾਇਦਾ, ਬਾਹਰਲਿਆਂ ਦਾ ਫਾਇਦਾ ਨਹੀਂ ਹੈ।
ਰਾਘਵ ਚੱਢਾ ਵਰਗੇ ਕੀ ਇੱਥੇ ਜਵਾਹਰ ਬਸਤੀ ਸਕੂਲ 'ਚ ਪੜ੍ਹ ਕੇ ਗਏ ਆ? ਜਦੋਂ ਨਰਿੰਦਰ ਮੋਦੀ ਹੈਗਾ ਜਿਹੜਾ ਗੁਜਰਾਤ ਤੋਂ ਛੱਡ ਕੇ ਵਾਰਾਣਸੀ ਚੋਣ ਲੜ ਸਕਦਾ, ਫਿਰ ਲੋਕਲ ਜਾਂ ਬੇਲੋਕਲ ਹੋਣ ਦੀ ਤਾਂ ਕੋਈ ਗੱਲ ਹੀ ਨਹੀਂ ਹੈ।
ਅਸੀਂ ਲੇਖਾ ਜੋਖਾ ਕਰ ਰਹੇ ਨੇ ਲੋਕ ਵੀ ਜਦੋਂ ਜਦੋਂ ਐਮਪੀ ਬਣਿਆ ਕਿਹਨੇ ਕੀ ਕੀ ਕੰਮ ਕੀਤੇ। ਭਗਵੰਤ ਮਾਨ ਦਾ ਜੇ ਜਿਹੜਾ ਐਮਪੀ ਬਣਿਆ, ਦੋ ਵਾਰ ਐਮਪੀ ਰਹੇ ਨੇ, 0% ਆਊਟਪੁੱਟ।
ਸਿਮਰਨਜੀਤ ਸਿੰਘ ਮਾਨ ਨੂੰ ਵੱਡਾ ਫਤਵਾ ਦਿੱਤਾ ਸੰਗਰੂਰ ਵਾਲਿਆਂ ਨੇ, ਉਹ ਕਿਵੇਂ ਦੇਖਦੇ ਹੋ ਵੀ ਇੰਨਾ ਚੇਂਜ, ਵੀ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ 'ਚ ਵੋਟਾਂ ਹੀ ਵੋਟਾਂ ਪਈਆਂ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਤਾ ਜੀ?
ਭਰਾ ਜੀ, ਇਹੀ ਹੁਣ ਕਿਉਂ, ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ, ਜੇ ਤੁਸੀਂ 2 ਮਹੀਨਿਆਂ ਬਾਅਦ ਐਮਪੀ ਇਲੈਕਸ਼ਨ ਜਿੱਤ ਨਹੀਂ ਸਕੇ ਤੇ ਹੁਣ ਤੁਸੀਂ ਕਿੱਥੋਂ ਜਿੱਤੋਗੇ? ਹੁਣ ਤਾਂ ਤੁਹਾਡਾ ਜਿਹੜਾ ਪਰਦਾ ਸੀਗਾ ਉਹ ਖਤਮ ਹੋ ਚੁੱਕਾ।
ਪੂਰੇ ਪੰਜਾਬ ਦੇ ਸੰਗਰੂਰ ਦੇ ਰਿਜ਼ਲਟ, ਸੰਗਰੂਰ ਦੀ ਕੀ ਲੱਗਦਾ ਤੁਹਾਨੂੰ?
ਤੁਸੀਂ ਸੰਗਰੂਰ ਬਾਰੇ ਨਾ ਸੋਚੋ, ਸੰਗਰੂਰ ਅਸੀਂ ਜਿੱਤ ਚੁੱਕੇ।
ਯਾਨੀ ਕਿ ਕਾਂਗਰਸ ਪਾਰਟੀ ਜਿੱਤ ਚੁੱਕੀ ਹੈ।
ਕਾਂਗਰਸ 12, 13 ਦੀਆਂ 13 ਸੀਟਾਂ ਦੇ ਵਿੱਚੋਂ ਸਾਰੀਆਂ ਸੀਟਾਂ ਲੈ ਕੇ ਜਾ ਰਹੀ ਹੈ। ਹਰਿਆਣੇ ਦੇ ਵਿੱਚ 10 ਚੋਂ 9 ਸੀਟਾਂ ਕਾਂਗਰਸ ਲੈ ਕੇ ਜਾ ਰਹੀ ਹੈ। ਯੂਪੀ ਦੇ ਵਿੱਚੋਂ 80 ਦੇ ਵਿੱਚੋਂ 35 ਸੀਟਾਂ ਕਾਂਗਰਸ ਲੈ ਕੇ ਜਾ ਰਹੀ ਹੈ।
ਫਿਰ ਤਾਂ ਇਹਦਾ ਮਤਲਬ ਇੰਡੀਆ ਗਰੁੱਪ,
ਇੰਡੀਆ ਦੇ ਵਿੱਚ ਇੰਡੀਆ ਦਾ ਗਰੁੱਪ ਹੈ ਜਿਹੜਾ ਸਾਡਾ ਗਠਬੰਧਨ ਹੈ, ਉਹ ਸਰਕਾਰ ਬਣਾ ਜਾ ਰਿਹਾ। ਮੋਦੀ ਦਾ ਝੋਲਾ ਜਿਹੜਾ ਕਹਿੰਦਾ ਸੀ ਮੈਂ ਚੱਕ ਕੇ ਚਲਾ ਜਾਊਂਗਾ, ਉਹਦਾ ਝੋਲਾ 4-5 ਤਰੀਕ ਨੂੰ ਚੈੱਕ ਕੀਤਾ ਜਾਊਗਾ ਵੀ ਉਹਨੇ ਝੋਲੇ 'ਚ ਪਾ ਕੇ ਕੀ ਲੈ ਕੇ ਜਾ ਰਿਹਾ। ਮੈਂ ਪ੍ਰਧਾਨ ਮੰਤਰੀ ਹੁੰਦਾ ਤਾਂ ਮੈਂ ਲੋਕਾਂ ਨੂੰ ਜਾ ਕੇ ਦੱਸਦਾ ਵੀ ਮੈਂ ਇੰਨੇ ਪਰਸੈਂਟ ਬੇਰੁਜ਼ਗਾਰੀ ਖਤਮ ਕਰਤੀ, ਮੈਂ ਇੰਨੇ ਪਰਸੈਂਟ ਭੁੱਖਮਰੀ ਖਤਮ ਕਰਤੀ, ਮੈਂ ਇੰਨੇ ਪਰਸੈਂਟ ਲੋਕਾਂ ਲਈ ਆਹ ਕੁਛ ਕੀਤਾ, ਮੈਂ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਇੰਨੀਆਂ 5 ਸਾਲੀ ਯੋਜਨਾ ਬਣਾਈਆਂ। ਮੈਂ ਇਹ ਥੋੜ੍ਹਾ ਦੱਸਦਾ ਵੀ ਮੈਂ ਮੰਦਰ ਬਣਾਇਆ, ਮੈਂ ਥੋੜ੍ਹਾ ਦੱਸਦਾ ਵੀ ਮੈਂ ਹਿੰਦੂ ਧਰਮ ਨੂੰ ਪ੍ਰਮੋਟ ਕਰਨਾ ਚਾਹੁੰਦਾ। ਧਰਮ ਨਹੀਂ ਰਾਜਨੀਤੀ ਤੇ ਭਾਰੂ ਹੋਣਾ ਚਾਹੀਦਾ। ਮੈਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਧਰਮ ਨੂੰ ਰਾਜਨੀਤੀ ਤੋਂ ਵੱਖ ਰੱਖੋ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਨੇ 1 ਜੂਨ ਨੂੰ, ਜਿਸ ਦੇ ਤਹਿਤ ਲਗਾਤਾਰ ਫਾਰਮ ਭਰੇ ਜਾ ਰਹੇ ਨੇ। ਫਾਰਮ ਭਰਨ ਤੋਂ ਬਾਅਦ ਹੁਣ ਲਗਾਤਾਰ ਆ ਜਿਹੜਾ ਚੋਣ ਪ੍ਰਚਾਰ ਪੂਰਾ ਤੇਜ਼ੀ ਨਾਲ ਅੱਗੇ ਵਧੇਗਾ, ਚੋਣ ਪ੍ਰਚਾਰ ਹੋਵੇਗਾ, ਵੱਡੇ ਲੀਡਰ, ਵੱਡੇ ਦਿੱਗਜ ਪੰਜਾਬ ਦੀ ਧਰਤੀ ਤੇ ਪਹੁੰਚਣਗੇ, ਕਿਉਂਕਿ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ। ਸੋ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਵੀ ਆਪਣੀਆਂ ਵੱਡੀਆਂ ਰੈਲੀਆਂ ਕਰ ਰਹੀ ਆ। ਸੋ ਗੱਲਬਾਤ ਕਰਾਂਗੇ ਬਰਨਾਲਾ ਦੀ। ਬਰਨਾਲਾ ਸ਼ਹਿਰ ਦੇ ਵਿੱਚ ਮੌਜੂਦ ਆ। ਬਰਨਾਲਾ ਦੀ ਕੀ ਆਵਾਜ਼? ਕਿਉਂਕਿ ਬਰਨਾਲਾ ਦੀ ਜੇ ਗੱਲ ਕਰੀਏ, 2017 ਚ ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਤੋਂ ਪਹਿਲੀ ਵਾਰ ਐਮਐਲਏ ਬਣਾਏ, ਦੂਜੀ ਵਾਰ 2022 ਚ ਐਮਐਲਏ ਬਣੇ, ਉਸ ਤੋਂ ਬਾਅਦ ਕੈਬਨਿਟ ਮਿਨਿਸਟਰ ਬਣੇ। ਸੋ ਹੁਣ ਦੁਬਾਰਾ ਲੋਕ ਸਭਾ ਚੋਣਾਂ 'ਚ ਗੁਰਮੀਤ ਸਿੰਘ ਮੀਤ ਹੇਅਰ ਵਿਧਾਨ ਸਭਾ ਚੋਣਾਂ ਚੋਂ ਜਿੱਤੇ, ਜਾਣੀ ਕਿ ਬਰਨਾਲਾ ਸੀਟ ਤੋਂ ਜਿੱਤੇ। ਉਸ ਤੋਂ ਬਾਅਦ ਹੁਣ ਲੋਕ ਸਭਾ ਹਲਕਾ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਨੇ। ਬਰਨਾਲਾ ਲੋਕਲ ਏਰੀਆ, ਲੋਕਲ ਵਿਧਾਨ ਸਭਾ ਏਰੀਆ, ਬਰਨਾਲੇ ਏਰੀਏ ਦੀ ਕੀ ਆਵਾਜ਼ ਆ, ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਰਹਿਣ ਵਾਲਾ, ਕਿਉਂਕਿ ਚਾਰ ਦਿੱਗਜ ਪਾਰਟੀਆਂ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅਤੇ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਇੱਥੇ ਹੀ ਮੈਦਾਨ 'ਚ ਨੇ। ਦੇਖਣਾ ਹੋਵੇਗਾ, ਕਿਉਂਕਿ ਪਹਿਲਾਂ ਜਿਮਨੀ ਚੋਣ ਸਿਮਰਨਜੀਤ ਸਿੰਘ ਮਾਨ ਨੇ ਜਿੱਤੀ। ਸੋ ਗੱਲਬਾਤ ਕਰਾਂਗੇ ਬਰਨਾਲਾ ਦੇ ਵਾਸੀਆਂ ਨਾਲ, ਸ਼ਹਿਰ ਵਾਸੀ ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਮਹੇਸ਼ ਕੁਮਾਰ ਲੋਟਾ ਜੀ।
ਅੱਛਾ ਮਹੇਸ਼ ਕੁਮਾਰ ਜੀ, ਕਿਵੇਂ ਦੇਖਦੇ ਹੋ, ਕਿਵੇਂ ਦੀ ਰਹਿਣ ਵਾਲੀ ਆ ਇਸ ਵਾਰ ਜਿਹੜੀ ਪਲੈਨਿੰਗ, ਕਿਹੜੀ ਪਾਰਟੀ ਦੀ ਪਲੈਨਿੰਗ ਕਾਮਯਾਬ ਹੋ ਸਕਦੀ ਆ?
ਦੇਖੋ, ਪਿਛਲੇ ਸਮੇਂ ਦੌਰਾਨ ਪੰਜਾਬ ਦੇ ਲੋਕਾਂ ਨੇ ਬੜੀਆਂ ਆਸਾਂ ਤੇ ਉਮੀਦਾਂ ਰੱਖ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੋਟਾਂ ਪਾਈਆਂ ਸੀ, ਜਿਸ ਨੂੰ ਬੰਪਰ ਜਿੱਤ ਪ੍ਰਾਪਤ ਹੋਈ, 92 ਐਮਐਲਏ ਇਸ ਦੇ ਜਿੱਤੇ। ਪਰ ਅੱਜ ਦੇ ਹਾਲਾਤ ਇਹ ਹੈ, ਪੰਜਾਬ 'ਚ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ ਦੀ ਸਥਿਤੀ ਬੜੀ ਗੰਭੀਰ ਹੋਈ ਪਈ ਆ। ਕੋਈ ਕਿਸੇ ਦੀ ਵੀ ਜਾਨੀ ਮਾਲੀ ਜਿਹੜੀ ਹੈਗੀ ਆ ਮਹਿਫੂਜ਼ ਨਹੀਂ ਹੈਗਾ ਗਾ। ਰੋਜ਼ ਕਤਲੋਗਾਰਤ ਹੋ ਰਹੀ ਹੈਗੀ, ਸਿੱਧੂ ਮੂਸੇ ਵਾਲੇ ਦਾ ਕਤਲ, ਸ਼ੁਭਕਰਨ ਦਾ ਕਤਲ, ਹਰੇਕ ਫਰੰਟ ਤੇ ਜਿਹੜੀ ਹੈਗੀ ਇਹ ਸਰਕਾਰ ਫੇਲ ਸਿੱਧ ਹੋਈ ਹੈਗੀ।
ਬਿਲਕੁਲ ਮਹੇਸ਼ ਜੀ, ਕਿਵੇਂ ਲੱਗਦਾ ਤੁਹਾਨੂੰ? ਪਰ ਸਰਕਾਰ ਕਹਿ ਰਹੀ ਹੈ ਕਿ 2 ਸਾਲ ਦਾ ਸਾਡਾ ਕਾਰਜਕਾਲ ਆ, ਤਕਰੀਬਨ ਪੂਰਾ ਵਧੀਆ ਰਿਹਾ ਜੀ, ਚੰਗਾ ਰਿਹਾ, ਲੋਕ ਮੰਨਦੇ ਨੇ। ਲੋਕਲ ਨੇ ਗੁਰਮੀਤ ਸਿੰਘ ਮੀਤ ਹੇਅਰ, ਇਹ ਏਰੀਆ ਉਹਨਾਂ ਦਾ ਵਿਧਾਨ ਸਭਾ ਤੋਂ ਜਿੱਤੇ। ਕੀ ਲੱਗਦਾ ਜਿਹੜਾ 2-2.5 ਸਾਲ ਦਾ ਕਾਰਜਕਾਲ ਆ, ਉਹ ਤੁਸੀਂ ਕਿੰਨੇ ਕੁ ਨੰਬਰ ਦਿੰਦੇ ਹੋ, ਕਿਵੇਂ ਦਾ ਰਿਹਾ ਸਰਕਾਰ ਦਾ?
ਦੇਖੋ, ਨੰਬਰ ਤਾਂ ਇਹਨੂੰ ਮਾਈਨਸ ਜ਼ੀਰੋ ਹੀ ਜਾਣਗੇ, ਕਿਉਂਕਿ ਜੇ ਭਗਵੰਤ ਮਾਨ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਤੇ ਇੰਨਾ ਹੀ ਭਰੋਸਾ ਹੁੰਦਾ ਤਾਂ ਪਹਿਲਾਂ ਇਹਦੇ ਕੋਲ 3 ਮੰਤਰਾਲੇ ਸੀਗੇ। ਜੇ ਕਿਸੇ ਦੀ ਕਾਰਗੁਜ਼ਾਰੀ ਵਧੀਆ ਹੁੰਦੀ ਆ, ਆਪਾਂ ਨੂੰ ਐਪਰੀਸ਼ੀਏਟ ਕਰਦੇ ਆ, ਇਨਾਮ ਦਿੰਦੇ ਆ। ਇਹਦੀ ਤਾਂ ਡਿਮੋਸ਼ਨ ਕੀਤੀ ਆ, 3 ਮਹਿਕਮੇ ਚੋਂ 2 ਮਹਿਕਮੇ ਖੋਹ ਕੇ ਇਹਦੇ ਕੋਲ ਤਾਂ ਇੱਕ ਮਹਿਕਮਾ ਹੀ ਰਹਿ ਗਿਆ। ਬਾਕੀ ਲੋਕਲ ਹੋਣ ਦੀ ਗੱਲ, 2 ਸਾਲ ਦਾ ਸਮਾਂ ਹੋ ਗਿਆ ਬਰਨਾਲੇ ਦੇ ਲੋਕਾਂ ਨੂੰ, ਇਹ ਕਦੇ ਵਿਚਰਿਆ ਹੀ ਨਹੀਂ, ਕਦੇ ਫੋਨ ਹੀ ਨਹੀਂ ਚੱਕਿਆ ਇਹਨੇ ਕਿਸੇ ਦਾ, ਕਿਸੇ ਆਮ ਲੋਕ ਨਾਲ ਇਹਦਾ ਸੰਪਰਕ ਹੀ ਨਹੀਂ, ਨਾ ਕਿਸੇ ਨੂੰ ਮਿਲਿਆ। ਚੰਦ ਚਮਚੇ ਰੱਖੇ ਹੋਏ ਹੈਗੇ ਜਿਹੜੇ ਲੋਕਾਂ ਨਾਲ ਮੇਲ ਮਿਲਾਪ ਤਾਂ ਕੀ, ਸਾਰੇ ਬਰਨਾਲੇ ਨੂੰ ਪਤਾ ਕਿਸ ਤਰੀਕੇ ਦਾ ਵਿਹਾਰ ਕਰਦੇ ਹੈਗੇ ਉਹ।
ਨਹੀਂ, ਲੋਕਲ ਏਰੀਏ 'ਚ ਵਿਚਰੇ ਨਹੀਂ ਹੈਗੇ, ਵੀ ਪਹੁੰਚੇ ਨਹੀਂ ਹੈਗੇ, ਇੱਥੇ ਮਿਲੇ ਨਹੀਂ ਜਾਂ ਧੰਨਵਾਦ ਨਹੀਂ ਕੀਤਾ 2000?
ਬਿਲਕੁਲ ਨਹੀਂ, ਬਿਲਕੁਲ ਕੋਈ ਧੰਨਵਾਦ ਨਹੀਂ, ਕੋਈ ਹੋਰ ਨਹੀਂ। ਬਰਨਾਲੇ ਦੇ ਲੋਕ ਭਲੀ ਭਾਂਤੀ ਜਾਣਦੇ ਆ ਵੀ ਕਿਸ ਤਰੀਕੇ ਦੇ ਇਹਦੇ ਬੰਦਿਆਂ ਦੇ ਕਿਰਦਾਰ ਆ। ਇੱਥੇ ਨਗਰ ਕੌਂਸਲ ਬਰਨਾਲਾ ਆ ਗਈ, 2 ਸਾਲ ਹੋ ਗਏ ਇਹਨੇ ਉਹਨੂੰ ਯੁੱਧ ਦਾ ਅਖਾੜਾ ਬਣਾ ਰੱਖਿਆ ਹੈਗਾ। ਨਗਰ ਕੌਂਸਲ ਦਾ ਨਾ ਤਾਂ ਕੋਈ ਪ੍ਰਧਾਨ ਆ, ਨਾ ਵਾਈਸ ਪ੍ਰਧਾਨ ਆ। ਜੋ ਚੁਣੇ ਹੋਏ ਨੁਮਾਇੰਦੇ ਸੀ, ਇਹਨੇ ਧੱਕੇ ਨਾਲ ਮਾਨਯੋਗ ਨਗਰ ਕੌਂਸਲ ਦੇ ਪ੍ਰਧਾਨ ਨੂੰ ਮੂਵ ਕਰਾਇਆ ਸੀਗਾ, ਉਹਨੂੰ ਸਰਕਾਰ ਤੋਂ ਪ੍ਰੈਸ਼ਰ ਪਾ ਕੇ ਇਹਨੇ ਆਪਦਾ ਪ੍ਰਧਾਨ ਬਣਾਇਆ। ਮੈਂ ਤਾਂ ਕਹਿੰਦਾ ਉਹ ਘੰਟਾ ਪ੍ਰਧਾਨ ਸਿੱਧ ਹੋਇਆ, ਹਾਈ ਕੋਰਟ ਨੇ ਅਗਲੇ ਦਿਨ ਸਟੇ ਲਾਤੀ। ਇਸ ਟਾਈਮ ਨਗਰ ਕੌਂਸਲ ਦਾ ਕੋਈ ਪ੍ਰਬੰਧਕ ਨਹੀਂ ਹੈਗਾ।
ਠੀਕ ਹੈ, ਫਿਰ ਤੁਹਾਨੂੰ ਲੱਗਦਾ ਕੀ ਆ ਵੀ ਵੇਵ ਕਿਵੇਂ ਦੀ ਰਹਿਣ ਵਾਲੀ ਹੈ, ਮੁਕਾਬਲਾ ਕਿਸ ਕਿਸ ਪਾਰਟੀ 'ਚ? ਕਿਉਂਕਿ ਦਿੱਗਜ ਪਾਰਟੀਆਂ ਨੇ ਜੀ, ਕਾਂਗਰਸ ਵੀ, ਆਮ ਆਦਮੀ ਪਾਰਟੀ, ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ, ਕਿਵੇਂ ਦੇਖਦੇ ਹੋ ਤੁਸੀਂ ਸਾਰੀਆਂ ਪਾਰਟੀਆਂ?
ਦੇਖੋ, ਹੱਕ ਸੱਚ ਦੀ ਆਵਾਜ਼ ਆ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਆ। ਸਾਰੇ ਲੋਕ ਭਲੀ ਭਾਂਤੀ ਜਾਣਦੇ ਆ ਵੀ ਕੋਈ ਵੀ ਫਰੰਟ ਹੋਵੇ ਪੰਜਾਬ ਦਾ, ਕਿਤੇ ਵੀ ਕਿਸਾਨੀ ਦੀ ਕੋਈ ਗੱਲ ਹੋਵੇ, ਕੋਈ ਹੋਰ ਪੰਜਾਬ ਦੇ ਗੰਭੀਰ ਮਸਲੇ ਹੋਣ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਹਰੇਕ ਪੰਜਾਬ ਦੇ ਹੱਕ ਵਿੱਚ ਆਵਾਜ਼ ਉਠਾਈ ਹੈਗੀ। ਸਾਡਾ ਤਾਂ ਕਹਿਣਾ ਇਹ ਕਿ ਲੋਕਾਂ ਨੂੰ ਬੜਾ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਹੈ, ਕਿਉਂਕਿ ਜੋ ਇੱਥੋਂ ਮੈਂਬਰ ਪਾਰਲੀਮੈਂਟ ਪਹਿਲਾਂ ਜਿੱਤ ਕੇ ਗਏ ਆ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜਾਂ ਜੋ ਆ ਝਾੜੂ ਵਾਲਿਆਂ ਨੇ ਕੈਂਡੀਡੇਟ ਖੜਾਇਆ ਗਏ, ਉਸ ਬੰਦੇ ਨੂੰ ਭੇਜਣਾ ਚਾਹੀਦਾ ਜੋ ਏਜੰਸੀਆਂ ਤੋਂ ਸਰਕਾਰ ਦੀ, ਨਾ ਈਡੀ ਤੋਂ, ਨਾ ਇਨਕਮ ਟੈਕਸ ਤੋਂ, ਨਾ ਕਿਸੇ ਹੋਰ ਏਜੰਸੀ ਤੋਂ ਡਰਦਾ ਹੋਵੇ, ਕਿਉਂਕਿ ਨਿਡਰ ਹੋ ਕੇ ਉਹ ਪੰਜਾਬ ਦੇ ਹੱਕਾਂ ਦੀ ਆਵਾਜ਼ ਆ ਜਿਹੜਾ ਪਾਰਲੀਮੈਂਟ 'ਚ ਪਹੁੰਚਾ ਸਕੇ। ਸਰਦਾਰ ਸੁਖਪਾਲ ਸਿੰਘ ਖਹਿਰਾ ਤੇ ਈਡੀ ਨੇ ਵੀ, ਪੰਜਾਬ ਦੀ ਵਿਜੀਲੈਂਸ ਨੇ ਵੀ ਪਰਚੇ ਕਰਕੇ ਦੇਖ ਲਏ, ਪਰ ਜਦੋਂ ਕੁਛ ਨਿਕਲਿਆ ਹੀ ਨਹੀਂ ਉਹਨਾਂ ਪਰਚਿਆਂ ਵਿੱਚੋਂ। ਸਰਦਾਰ ਸੁਖਪਾਲ ਸਿੰਘ ਖਹਿਰਾ ਇੱਕ ਨਿਡਰ ਸੋਚ ਦੇ ਵਿਅਕਤੀ ਹੈ, ਇਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ।
ਬਿਲਕੁਲ, ਦੂਜੀਆਂ ਪਾਰਟੀਆਂ ਕਈ ਵਾਰੀ ਇਹ ਕਹਿ ਰਹੀਆਂ ਨੇ ਕਿ ਬਾਹਰਲੇ ਨੇ ਸੁਖਪਾਲ ਸਿੰਘ ਖਹਿਰਾ, ਵੀ ਬਾਹਰੋਂ ਆਏ ਨੇ ਜੀ, ਕਿ ਲੋਕਲ ਨਹੀਂ ਹੈਗੇ, ਵੀ ਲੋਕਲ ਨੂੰ ਪਾਓ ਵੋਟ, ਉਹਦਾ ਫਾਇਦਾ, ਬਾਹਰਲਿਆਂ ਦਾ ਫਾਇਦਾ ਨਹੀਂ ਹੈ।
ਰਾਘਵ ਚੱਢਾ ਵਰਗੇ ਕੀ ਇੱਥੇ ਜਵਾਹਰ ਬਸਤੀ ਸਕੂਲ 'ਚ ਪੜ੍ਹ ਕੇ ਗਏ ਹੈਗੇ? ਉਹ ਵੀ ਪੰਜਾਬ ਦੇ ਰਾਜ ਸਭਾ ਤੋਂ ਮੈਂਬਰੀ ਚੁਣ ਕੇ ਗਏ ਹੈਗੇ। ਜਦੋਂ ਨਰਿੰਦਰ ਮੋਦੀ ਹੈਗਾ ਜਿਹੜਾ ਗੁਜਰਾਤ ਤੋਂ ਛੱਡ ਕੇ ਵਾਰਾਣਸੀ ਚੋਣ ਲੜ ਸਕਦਾ, ਫਿਰ ਲੋਕਲ ਜਾਂ ਬੇਲੋਕਲ ਹੋਣ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਠੀਕ ਹੈ, ਬਿਲਕੁਲ ਜੀ। ਸੋ ਲਗਾਤਾਰ ਬਰਨਾਲਾ ਵਾਸੀਆਂ ਦਾ ਕੀ ਕਹਿਣਾ, ਕਿਵੇਂ ਦੀ ਵੇਵ ਆ, ਕੀ ਲੱਗਦਾ ਕੌਣ ਜਿੱਤੂ, ਕੌਣ ਦੂਜੇ ਨੰਬਰ ਤੇ ਆਊਗਾ, ਸਾਰਾ ਆਉਣ ਵਾਲੇ ਸਮੇਂ ਨੇ ਦੱਸ ਦੇਣਾ। ਪਰ ਲੋਕ ਰਾਏ ਕੀ ਆ, ਗੱਲਬਾਤ ਬਰਨਾਲਾ ਵਾਸੀਆਂ ਨਾਲ ਕਰ ਰਹੇ ਹਾਂ। ਵੀਰ ਜੀ, ਕੀ ਨਾਮ ਆ ਆਪਣਾ?
ਨਰਿੰਦਰ ਸ਼ਰਮਾ।
ਅੱਛਾ ਨਰਿੰਦਰ ਜੀ, ਕਿਵੇਂ ਦੇਖਦੇ ਹੋ ਸਾਰਾ ਸਿਸਟਮ, ਜਿਵੇਂ ਵੇਵ ਹੁਣ ਅਪ ਹੋ ਰਹੀ ਹੈ ਜੀ, ਫਾਰਮ ਭਰੇ ਗਏ ਨੇ, ਕੁਝ ਕੈਂਡੀਡੇਟਾਂ ਨੇ ਭਰਤੇ, ਕੁਝ ਨੇ ਭਰਨੇ ਨੇ, ਪ੍ਰਚਾਰ 'ਚ ਤੇਜ਼ੀ ਆਉਣੀ ਆ, ਕੀ ਲੱਗਦਾ ਵੇਵ ਸੰਗਰੂਰ ਦੀ ਕਿਵੇਂ ਰਹਿਣ ਵਾਲੀ ਆ?
ਸੰਗਰੂਰ ਦੀ ਵੇਵ ਦਿਨੋਂ ਪਰ ਦਿਨ ਵੱਧਦੀ ਜਾ ਰਹੀ ਹੈ। ਕਾਂਗਰਸ ਪਾਰਟੀ ਦੇ ਸਮਰਥਨ 'ਚ ਲੋਕ ਜੁੜ ਰਹੇ ਨੇ। ਇੱਕ ਤਾਂ ਕੈਂਡੀਡੇਟ ਦਾ ਆਪਦਾ ਚਿਹਰਾ, ਇੱਕ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਨਾ, ਲੋਕ ਉਹਨਾਂ ਨੂੰ ਪਸੰਦ ਕਰ ਰਹੇ ਨੇ। ਤੁਸੀਂ ਜਿਵੇਂ ਹੁਣ ਪਿਛਲੇ ਕਿਹਾ ਵੀ 2 ਸਾਲ ਹੋ ਗਏ ਆਪ ਪਾਰਟੀ ਸਰਕਾਰ ਬਣੀ ਨੂੰ, ਆਪ ਪਾਰਟੀ ਸਰਕਾਰ ਬਣੀ ਨੂੰ 2 ਸਾਲ ਹੋ ਗਏ ਨੇ, ਪਰ ਫੀਲਡ ਦੇ ਵਿੱਚ ਜਾ ਕੇ ਦੇਖੋ, ਲੋਕਾਂ ਨੂੰ ਮਿਲ ਕੇ ਦੇਖੋ, ਕੋਈ ਕੰਮ ਨਹੀਂ ਹੋਇਆ, 0% ਕੰਮ ਨੇ। ਦੂਸਰੀ ਗੱਲ ਹੈ ਵੀ ਜਦੋਂ ਕਾਂਗਰਸ ਪਾਰਟੀ ਦਾ ਕਦੇ ਵੀ ਇੱਥੇ ਐਮਪੀ ਹੁੰਦਾ, ਉਹਨੇ ਫੰਡ ਲਿਆਂਦੇ ਨੇ ਕੇਂਦਰ ਦੇ ਵਿੱਚ। ਮੈਂ ਪਿਛਲੀ ਵਾਰ ਜਦੋਂ ਬਜਿੰਦਰ ਸਿੰਗਲਾ ਜੀ ਐਮਪੀ ਸੀ, ਉਦੋਂ ਕੈਂਸਰ ਹਸਪੀਟਲ ਕਾਂਗਰਸ ਦੀ ਦੇਣ, ਪੀਜੀਆਈ ਕਾਂਗਰਸ ਦੀ ਦੇਣ, ਆਪਣੇ 11 ਸਾਡੇ ਸਟੇਸ਼ਨ ਨੇ, ਸੁਪਰ ਸਟੇਸ਼ਨ ਬਣਾਏ, ਉਹ ਕਾਂਗਰਸ ਦੀ ਦੇਣ। ਇੱਕ ਸਿੰਥੈਟਿਕ ਗਰਾਊਂਡ ਬਣਿਆ ਆਪਣਾ ਸੰਗਰੂਰ ਦੇ ਵਿੱਚ, ਉਹ ਕਾਂਗਰਸ ਦੀ ਦੇਣ। ਉਸ ਤੋਂ ਬਾਅਦ ਭਗਵੰਤ ਮਾਨ ਜੀ ਆਏ, ਐਮਪੀ ਬਣੇ, ਉਹਨਾਂ ਦਾ ਅਸੀਂ ਲੇਖਾ ਜੋਖਾ ਕਰ ਰਹੇ ਨੇ ਲੋਕ ਵੀ ਜਦੋਂ ਜਦੋਂ ਐਮਪੀ ਬਣਿਆ ਕਿਹਨੇ ਕੀ ਕੀ ਕੰਮ ਕੀਤੇ। ਭਗਵੰਤ ਮਾਨ ਦਾ ਜੇ ਜਿਹੜਾ ਐਮਪੀ ਬਣਿਆ, ਦੋ ਵਾਰ ਐਮਪੀ ਰਹੇ ਨੇ, 0% ਆਊਟਪੁੱਟ ਹੈ। ਕੋਈ ਵੀ ਆ ਚੈਲੰਜ ਕਰ ਸਕਦਾ ਮੈਂ ਕੋਈ ਵੀ ਕੇਂਦਰ ਦੀਆਂ ਪਾਲਿਸੀਆਂ ਦੇ ਵਿੱਚ, ਕੇਂਦਰ ਦੇ ਜਿਵੇਂ ਹੈਲਥ ਵਾਸਤੇ, ਖੇਡਾਂ ਵਾਸਤੇ ਐਮਪੀ ਦਾ ਕੰਮ ਹੈ ਇੱਥੋਂ ਜਾ ਕੇ ਸੈਂਟਰ ਦੇ ਵਿੱਚੋਂ ਫੰਡ ਲੈ ਕੇ ਆਉਣਾ। ਇਹ ਇੱਕ ਆਮ ਐਮਪੀ ਬਣ ਕੇ ਰਹਿ ਗਿਆ, ਉਹਨਾਂ ਨੇ ਕੰਮ ਨਹੀਂ ਕਰੇ। ਹੁਣ ਆ ਕੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਠੀਕ ਹੈ, ਸਤਿਕਾਰਯੋਗ ਨੇ, ਏਜ ਦੇ ਹਿਸਾਬ ਨਾਲ ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹਨਾਂ ਦਾ ਜਿਹੜਾ ਫੀਲਡ ਦੇ ਵਿੱਚ ਕੰਮ ਹੈ, ਜਿਹੜਾ ਕਿ ਜਿਹੜੇ ਐਮਪੀ ਆਪਾਂ 543 ਐਮਪੀ ਜਾ ਕੇ ਤਾਂ ਤੋਰਦੇ ਆ ਕਿ ਆਪਣੇ ਨੌ ਕੰਸਟੀਚੁਐਂਸੀਆਂ ਲੋਕ ਸਭਾ ਸੰਗਰੂਰ ਦੇ ਵਿੱਚ ਲੋਕਾਂ ਲਈ ਕੁਝ ਲੈ ਕੇ ਆਓ। ਹੁਣ ਜਿਵੇਂ ਹੁਣ ਲੋਕ ਜਿਹੜੀ ਕਾਂਗਰਸ ਦੀ ਪਾਰਟੀ ਦੀ ਨੀਤੀਆਂ ਨੂੰ ਕਿਉਂ ਪਸੰਦ ਕਰ ਰਹੇ ਨੇ? ਹੁਣ ਜਿਹੜਾ ਚੋਣ ਮੈਨੀਫੈਸਟੋ ਆਇਆ ਕਾਂਗਰਸ ਪਾਰਟੀ ਦਾ, ਯੂਥ ਸਾਡਾ ਬਾਹਰ ਜਾ ਰਿਹਾ, ਯੂਥ ਸਾਡਾ ਨਸ਼ਿਆਂ 'ਚ ਜਾ ਰਿਹਾ, ਉਹਨੂੰ ਰੋਕਣ ਵਾਸਤੇ ਰਾਹੁਲ ਗਾਂਧੀ ਜੀ, ਸਾਡੇ ਖੜਗੇ ਜੀ, ਸੋਨੀਆ ਗਾਂਧੀ ਜੀ, ਉਹਨਾਂ ਉੱਪਰਲੀ ਜਿਹੜੀ ਮੈਨੇਜਮੈਂਟ ਹੈ, ਉਹਨਾਂ ਨੇ ਕੀ ਕੀਤਾ, ਇੱਕ ਤੱਕ ਉਹ ਦਿੱਤੀਆਂ ਨੇ, ਗਰੰਟੀਆਂ ਦਿੱਤੀਆਂ ਨੇ ਵੀ ਅਸੀਂ ਆਹ ਕਰਾਂਗੇ। ਇੱਕ ਗਰੰਟੀ ਤਾਂ ਸਭ ਤੋਂ ਵੱਡੀ ਗਰੰਟੀ ਇਹ ਹੈ ਵੀ 30 ਲੱਖ ਨੌਕਰੀਆਂ ਨੇ ਜਿਹੜੀਆਂ ਭਾਰਤ ਸਰਕਾਰ ਨੇ ਖਾਲੀ ਰੱਖ ਰੱਖੀਆਂ। ਕਿਉਂ? ਇਹ ਕਾਰਪੋਰੇਟ ਜਿਹੜੇ ਅਦਾਰੇ ਆ ਉਹਨਾਂ ਦੀ ਤਰ੍ਹਾਂ ਇਹ ਆਪਦੇ ਖਜ਼ਾਨੇ ਤੇ ਬੋਝ ਨਹੀਂ ਪਾਉਣਾ ਚਾਹੁੰਦਾ ਸੀ। ਜਿਵੇਂ ਅਗਨੀਵੀਰ ਯੋਜਨਾ, ਅਗਨੀਵੀਰ ਯੋਜਨਾ ਇੱਕ ਅਡਾਨੀ ਦੀ ਸੋਚ ਹੈ, ਸਾਡੀ ਭਾਰਤ ਸਰਕਾਰ ਦੀ ਸੋਚ ਨਹੀਂ ਵੀ ਆਪਾਂ 15-16 ਸਾਲ ਇੱਕ ਫੌਜੀ ਨੂੰ ਖਵਾਈ ਜਾਂਦੇ ਆ ਬੈਠੇ ਨੂੰ ਔਰ ਫੇਰ ਉਹਨੂੰ ਪੈਨਸ਼ਨ ਦਿੰਦੇ ਆ। ਕੀ ਕੀਤਾ ਕਾਰਪੋਰੇਟ ਅਦਾਰੇ ਨੇ, ਉਹ 4 ਸਾਲ ਦੀ ਅਗਨੀਵੀਰ ਲਿਆ ਕੇ ਸਾਡੇ ਨੌਜਵਾਨਾਂ ਤੇ ਥੋਪਤੀ। ਜਦੋਂ ਨੌਜਵਾਨ 19 ਸਾਲ ਤੋਂ ਹੋ ਕੇ 23 ਸਾਲ ਦਾ ਜਦੋਂ ਰਿਟਾਇਰਮੈਂਟ ਹੋਊਗਾ, ਜਾਂ ਤਾਂ ਉਹ ਸਿਕਿਉਰਿਟੀ ਗਾਰਡ ਬਣੂਗਾ, ਉਹ ਪਲੱਸ 2 ਕਰਿਆ ਬੰਦਾ ਕਰ ਵੀ ਕੀ ਸਕਦਾ। ਇੱਕ ਹੋਰ ਹੈ, ਇੱਕ ਨੂੰ ਸ਼ਹੀਦੀ ਨਹੀਂ। ਹੁਣ ਜੇ ਕੋਈ ਨੌਜਵਾਨ, ਇੱਕ ਤਾਂ ਚਾਈਨਾ ਦਾ ਨੌਜਵਾਨ ਆਪਣੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿ ਰਿਹਾ ਸਾਡੇ ਅਗਨੀਵੀਰ ਬੰਦੇ ਨੂੰ ਵੀ ਤੇਰੀ ਨੂੰ ਤਾਂ ਸ਼ਹੀਦ ਨਹੀਂ ਮੰਨਦੇ, ਮੈਨੂੰ ਤਾਂ ਸ਼ਹੀਦ ਮੰਨਣਗੇ। ਪਾਕਿਸਤਾਨ ਵਾਲੇ ਆਪਦੇ ਫੌਜੀ ਨੂੰ ਸ਼ਹੀਦ ਮੰਨਦੇ ਨੇ ਵੀ ਤੈਨੂੰ ਉਹ ਜਦੋਂ ਹੁਣ ਮਨੋਬਲ ਡਿੱਗ ਪੈਂਦਾ।
ਯਾਨੀ ਕਿ ਫੈਸਲਾ ਬਹੁਤ ਗਲਤ ਲਿਆ, ਤੁਸੀਂ ਇਹ ਗੱਲ ਕਹਿੰਦੇ ਹੋ।
ਦੂਸਰਾ ਜਿਹੜਾ ਨੌਜਵਾਨਾਂ ਲਈ ਹੋਰ 1 ਲੱਖ ਰੁਪਈਆ ਸਾਨੂੰ ਪੈਰੈਂਟ ਤਨਖਾਹ ਹੁੰਦੀ ਹੈ। ਮੈਂ ਇਲੈਕਟ੍ਰੀਕਲ ਦਾ ਕੰਮ ਕੀਤਾ ਸੀ, ਇਲੈਕਟ੍ਰੀਕਲ ਦੇ IT ਕੀਤੀ ਤਾਂ ਪੈਨਸ਼ਨ ਦਿੰਦੀ ਸੀ ਮੈਨੂੰ 1 ਲੱਖ ਰੁਪਈਆ ਪੈਨਸ਼ਨ ਲੱਗ, ਮੰਨ ਲਾ ਮੈਨੂੰ ਤਨਖਾਹ ਮਿਲਣ ਲੱਗ ਗਈ, ਮੈਂ ਹੋਰ ਵੀ ਕੰਮ ਕਰਾਂ, ਪਰ ਸਰਕਾਰ ਨੇ ਕੋਈ ਡਿਪਲੋਮਾ ਹੋਲਡਰ ਹੈ, ਕੋਈ ਡਿਗਰੀ ਹੋਲਡਰ ਹੈ, ਉਹਨੂੰ 1 ਲੱਖ ਰੁਪਈਆ ਜਦੋਂ ਵੀ ਸਰਕਾਰ ਕਾਂਗਰਸ ਦੀ ਬਣ ਗਈ ਉਹਨੂੰ ਦਿੱਤਾ ਜਾਊਗਾ। ਤੀਸਰਾ, ਜਿਹੜੇ ਸਾਡੇ ਹੁਣ ਨੌਜਵਾਨ ਡਿਲੀਵਰੀ ਦਾ ਕੰਮ ਕਰਦੇ ਨੇ, ਕੋਈ ਪੀਜ਼ਾ ਸਪਲਾਈ ਕਰਦਾ, ਕੋਈ ਖਾਣਾ ਸਪਲਾਈ ਕਰਦਾ, ਉਹਦੇ ਵਿੱਚ ਕੀ ਆ, ਰਾਹੁਲ ਗਾਂਧੀ ਜੀ ਨਾਲ ਉਹਨਾਂ ਨਾਲ ਡਿਸਕਸ ਹੋਈ, ਉਹ ਕਹਿੰਦੇ ਵੀ ਨਾ ਤਾਂ ਸਾਡੀ ਕੋਈ ਬੀਮਾ ਹੈ, ਨਾ ਸਾਡਾ ਕੋਈ ਕਲੇਮ ਕਰ ਸਕਦਾ, ਮੰਨ ਲਾ ਕੋਈ ਐਕਸੀਡੈਂਟ ਹੋ ਗਿਆ ਬੱਚੇ ਦਾ, ਉਹ ਸਕੀਮ ਬੜੀ ਲਾਗੂ ਕੀਤੀ ਹੈ। ਉਹ ਸਰਵਿਸ ਜਿਹੜੇ ਮੈਨ ਆ ਉਹਨਾਂ ਨੂੰ ਬਕਾਇਦਾ ਫੈਸਿਲਿਟੀਆਂ ਦਿੱਤੀਆਂ ਜਾਣਗੀਆਂ। ਤੀਸਰਾ, ਜਦੋਂ ਕੇਂਦਰ ਸਰਕਾਰ ਬਣ ਗਈ, 5 ਲੱਖ ਕਰੋੜ ਸਰਕਾਰ ਆਪਣੇ ਖਜ਼ਾਨੇ 'ਚ ਰੱਖ ਕੇ ਜਿਹੜਾ ਨੌਜਵਾਨ, ਵਿਕਸਿਤ ਨੌਜਵਾਨ ਆ, ਜਿਹੜਾ ਆਪਦਾ ਕੰਮ ਕਰਨਾ ਚਾਹੁੰਦਾ, ਆਪਦਾ ਕੋਈ ਬਿਜ਼ਨਸ ਖੋਲ੍ਹਣਾ ਚਾਹੁੰਦਾ, ਉਹਨੂੰ ਪਹਿਲੀ ਕਿਸ਼ਤ ਦਿੱਤੀ ਜਾਊਗੀ ਬਗੈਰ ਕਿਸੇ ਇੰਟਰਸਟ ਤੋਂ, ਵੀ ਤੂੰ ਆਪਦਾ ਭਾਈ ਕੰਮ ਚਲਾ।
ਬਿਲਕੁਲ। ਵੈਸੇ ਨਰਿੰਦਰ ਜੀ, ਠੀਕ ਆ, ਤੁਸੀਂ ਗੱਲਾਂ ਬਾਤਾਂ ਕੀਤੀਆਂ ਨੇ ਕਿ ਵੱਡੇ ਵੱਡੇ ਇੱਥੇ PGI ਵਰਗੇ ਹਸਪੀਟਲ ਲਿਆਂਦੇ, ਬਹੁਤ ਕੁਝ ਲਿਆਂਦਾ ਕਾਂਗਰਸ ਨੇ। ਫਿਰ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੂੰ ਕਿਉਂ ਚੁਣਿਆ ਸੰਗਰੂਰ ਵਾਲਿਆਂ ਨੇ? ਇੱਕ ਵਾਰੀ ਚੁਣ ਲਿਆ, ਠੀਕ ਹੈ, ਫਿਰ ਉਸ ਤੋਂ ਬਾਅਦ 2019 'ਚ ਵੀ ਫਤਵਾ ਦੁਬਾਰਾ ਸੀਐਮ ਭਗਵੰਤ ਮਾਨ ਨੂੰ ਐਮਪੀ ਬਣਾਇਆ ਸੀ। ਫਿਰ ਸੰਗਰੂਰ ਦੇ ਲੋਕ ਆਮ ਆਦਮੀ ਪਾਰਟੀ ਨੂੰ ਕਿਉਂ ਪਸੰਦ ਕਰਦੇ ਸੀ ਜੇ ਕਾਂਗਰਸ ਨੇ ਇੰਨਾ ਮਤਲਬ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਏ ਨੇ?
ਸਰ, ਪਤਾ ਕੀ ਹੈ, ਤੁਸੀਂ ਵੀ ਲੋਕਲੀ ਹੋ, ਪੰਜਾਬ 'ਚ ਵੱਸਦੇ ਆ। ਇਹ ਜਿਹੜੀ ਵੋਟ ਪਈ ਸੀ ਨਾ, ਬਦਲਾਅ, ਹਰ ਇੱਕ ਬੰਦਾ ਬਦਲਾਅ ਚਾਹੁੰਦਾ। ਜਦੋਂ ਆਪਾਂ ਕਿਸੇ ਚੀਜ਼ ਤੋਂ, ਆਪਾਂ ਕਾਂਗਰਸ ਵੀ ਦੇਖਤੀ, ਅਕਾਲੀ ਵੀ ਦੇਖ ਲਈ, ਆਪਾਂ ਬੀਜੇਪੀ ਵੀ ਦੇਖ ਲਈ, ਤਾਂ ਲੋਕਾਂ ਨੂੰ ਇੱਕ ਬੜਾ ਸੀ, ਇੱਕ ਝੂਠੇ ਲਾਰੇ ਲਾਏ ਗਏ ਵੀ ਅਸੀਂ ਬਦਲਾਅ ਲਿਆਵਾਂਗੇ, ਅਸੀਂ ਆਹ ਕਰਾਂਗੇ, ਉਹ ਕਰਾਂਗੇ, ਜੇ ਕਰਾਂਗੇ। ਦੇਖੋ, ਲੋਕ ਝਾਂਸੇ 'ਚ ਆ ਗਏ। ਪਹਿਲੇ ਐਮਪੀ ਜਦੋਂ ਭਗਵੰਤ ਮਾਨ ਜੀ ਬਣੇ ਨੇ ਸੰਗਰੂਰ ਤੋਂ, ਉਹਨਾਂ ਨੇ ਬੜਾ ਲੋਕਾਂ ਨੂੰ ਜ਼ੋਰ ਲਾਇਆ, ਮੈਂ ਬਦਲਾਅ ਚਾਹੁੰਦਾ, ਮੈਂ ਆਹ ਕਰੂੰਗਾ, ਆਹ ਕਰੂੰਗਾ, ਪਰ ਧਰਾਤਲ ਤੇ ਕੁਝ ਨਹੀਂ ਹੋਇਆ। ਫਿਰ ਲੋਕਾਂ ਨੇ ਫਿਰ ਇੱਕ ਹਰੇਕ ਬੰਦੇ ਨੂੰ ਯਾਰ ਮਨ ਦੇ ਵਿੱਚ ਇਹੀ ਆਲਸਾ ਹੁੰਦੀ ਹੈ ਵੀ ਮੇਰੇ ਆਉਣ ਵਾਲਾ ਜੀਵਨ, ਮੇਰੇ ਬੱਚਿਆਂ ਦਾ ਜੀਵਨ, ਮੇਰਾ ਜਿਹੜੀ ਜ਼ਿੰਦਗੀ ਹੈ ਸੌਖੀ ਟੱਪ ਜੇ। ਆਹ ਬੰਦੇ ਆਏ, ਆਪਾਂ ਇਹਨਾਂ ਨੂੰ ਚੁਣ ਕੇ ਦੇਖ ਲਈਏ। ਪਰ ਜਦੋਂ ਚੁਣਨ ਤੋਂ ਬਾਅਦ ਇਹਨਾਂ ਦਾ ਜਿਹੜਾ ਕਹਿਣੀ ਤੇ ਕਰਨੀ 'ਚ ਬੜਾ ਫਰਕ ਸੀ। ਕਿਹਾ ਇਹਨਾਂ ਨੇ ਕੀ, ਕਰਿਆ ਕੀ? ਪਹਿਲਾਂ ਤਾਂ ਇਹਨਾਂ ਨੇ ਕਿਹਾ ਸਿਕਿਉਰਿਟੀ ਬਾਰੇ, ਹਰੇਕ ਨੂੰ ਕਹਿੰਦੇ ਸੀ ਸਿਕਿਉਰਿਟੀ ਹਜ਼ਾਰ ਹਜ਼ਾਰ ਬੰਦਾ ਲੈ ਕੇ ਚੱਲਦੇ ਸੀ। ਸਿਕਿਉਰਿਟੀ ਸਭ ਤੋਂ ਵੱਧ ਭਗਵੰਤ ਮਾਨ ਦੇ ਪਰਿਵਾਰ ਕੋਲੇ ਤੇ ਭਗਵੰਤ ਮਾਨ ਕੋਲੇ। ਦੂਸਰੀ, ਅਸੀਂ ਕੋਈ ਖਾਵਾਂਗੇ ਨਾ ਖਾਣ ਦੇਵਾਂਗੇ। ਸਭ ਤੋਂ ਵੱਧ ਜੇ ਅੱਜ ਕਰਪਸ਼ਨ ਹੈਗੀ ਹੈ ਤਾਂ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਕਰਪਸ਼ਨ ਆ।
ਨਹੀਂ, ਪਰ ਸਰਕਾਰ ਕਹਿ ਰਹੀ ਹੈ ਕਿ ਕਰਪਸ਼ਨ ਬਿਲਕੁਲ ਨਹੀਂ। ਐਮਐਲਏ ਕਹਿੰਦੇ ਨੇ ਵੀ ਸਾਡੇ ਏਰੀਆ 'ਚ ਬਿਲਕੁਲ ਕਰਪਸ਼ਨ ਨਹੀਂ ਜੀ, ਵੀ ਅਸੀਂ ਤਾਂ ਨਾਲ ਦੀ ਨਾਲ ਰੇਡਾਂ ਪਵਾ ਦਿੰਦੇ ਹਾਂ ਵਿਜੀਲੈਂਸ ਦੇ ਨਾਲ ਦੀਆਂ, 10,000 ਰੁਪਏ ਵੀ ਜੇ ਕੋਈ ਲੈਂਦਾ ਉਹਨੂੰ ਚੱਕ ਕੇ ਅੰਦਰ ਕਰ ਦਿੰਦੇ ਆ ਜੀ।
ਭਰਾ ਜੀ, ਜਿਹੜੇ ਐਮਏ ਕੋਲੇ, ਐਮਐਲਏ ਕੋਲੇ ਜਾਂ ਐਮਪੀ ਕੋਲੇ ਪਹਿਲਾਂ, ਜਾਂ ਜਿਹੜਾ ਵਿਧਾਨ ਸਭਾ ਦਾ ਮੈਂਬਰ ਚੁਣਿਆ ਗਿਆ, ਜਿਹਦੇ ਕੋਲੇ ਪਹਿਲਾਂ ਹੀ 2 ਲੱਖ ਸੀ, ਅੱਜ ਜੇ ਉਹਦੇ ਕੋਲ 2 ਕਰੋੜ ਰੁਪਈਆ, ਫਿਰ ਉਹ ਕਿਵੇਂ ਆ ਗਿਆ? ਪੈਨਸ਼ਨ ਤਾਂ ਲੱਖ, ਤਨਖਾਹ ਤਾਂ ਹਜ਼ਾਰ ਲੱਖ ਰੁਪਈਆ ਹੈ ਐਮਐਲਏ ਦੀ, ਤੇ 20 20 25 25 ਲੱਖ, 1.5 1.5 ਕਿਲੋ ਸੋਨਾ ਕਿੱਥੋਂ ਪਾ ਗਿਆ ਵੀ? ਮਾਸਟਰ ਚੰਨ ਸਿੰਘ ਜੀ ਦਾ ਬੇਟਾ ਅੱਜ ਏਡੀ ਏਡੀ ਗੱਡੀਆਂ, ਮਾਤਾ ਜੀ ਏਡੇ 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 ਵਿਆਹ ਹੋ ਗਏ ਕੀ, ਬਟ ਇਹ ਇਹੋ ਜਿਹੇ ਕੰਮ ਕਿਵੇਂ ਹੋ ਗਏ? ਅੱਜ ਛੋਟਾ ਜਿਹਾ ਵੀ ਕੋਈ ਐਮਐਲਏ ਚੁਣਿਆ ਗਿਆ, ਚੱਲ ਇਹਨਾਂ ਦੇ ਆਮ ਲੋਕਾਂ ਦੇ ਘਰ ਦੇ ਜਵਾਕ ਚੁਣੇ ਗਏ ਸੀਗੇ, ਹੁਣ ਉਹਨਾਂ ਕੋਲ 20-20 ਲੱਖ ਰੁਪਏ ਦੀਆਂ ਗੱਡੀਆਂ ਨੇ, 20-20 40-40 ਲੱਖ ਰੁਪਏ ਕੋਠੀਆਂ ਪਾਈ ਜਾਂਦੇ। ਭਾਈ ਕਿੱਥੋਂ ਦਾ ਆਈ ਹੈ ਨਾ। ਇਸ ਕਰਕੇ ਆਮ ਪਬਲਿਕ ਬਹੁਤ ਹੀ ਜ਼ਿਆਦਾ ਤਰਾਸਦ ਹੈ।
ਬਿਲਕੁਲ। ਵੈਸੇ ਪੰਜਾਬ ਦੇ ਲੋਕਾਂ ਦੀ ਪੂਰੀ ਨਿਗਾਹ ਸੰਗਰੂਰ ਸੀਟ ਤੇ, ਉਹ ਕਿਉਂ? ਕਿਉਂਕਿ ਤੁਸੀਂ ਇਹ ਗੱਲ ਲਾ ਲਓ ਕਿ 2 ਸਾਲ 2 ਮਹੀਨੇ ਹੀ ਹੋਏ ਸੀ ਸਿਮਰਨਜੀਤ ਸਿੰਘ ਮਾਨ ਨੂੰ ਵੱਡਾ ਫਤਵਾ ਦਿੱਤਾ ਸੰਗਰੂਰ ਵਾਲਿਆਂ ਨੇ। ਉਹ ਕਿਵੇਂ ਦੇਖਦੇ ਹੋ ਵੀ ਇੰਨਾ ਚੇਂਜ, ਵੀ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ 'ਚ ਵੋਟਾਂ ਹੀ ਵੋਟਾਂ ਪਈਆਂ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਤਾ ਜੀ?
ਭਰਾ ਜੀ, ਇਹੀ ਹੁਣ ਕਿਉਂ, ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ, ਜੇ ਤੁਸੀਂ 2 ਮਹੀਨਿਆਂ ਬਾਅਦ ਐਮਪੀ ਇਲੈਕਸ਼ਨ ਜਿੱਤ ਨਹੀਂ ਸਕੇ ਤੇ ਹੁਣ ਤੁਸੀਂ ਕਿੱਥੋਂ ਜਿੱਤੋਗੇ? ਹੁਣ ਤਾਂ ਤੁਹਾਡਾ ਜਿਹੜਾ ਪਰਦਾ ਸੀਗਾ ਉਹ ਖਤਮ ਹੋ ਚੁੱਕਿਆ। ਲੋਕਾਂ ਦੇ ਅੱਖਾਂ ਦੇ ਮੂਹਰੇ ਜਿਹੜਾ ਪਰਦਾ ਸੀ ਆਪ ਪਾਰਟੀ ਦਾ ਜਾਂ ਝਾੜੂ ਦਾ, ਉਹ ਖਤਮ ਹੋ ਚੁੱਕਿਆ। ਮੈਂ ਕੱਲ ਡਿਬੇਟ ਤੇ ਸੀਗਾ, ਮਤਲਬ ਹੰਡਿਆਏ ਸੀਗਾ, ਮੈਂ ਐਗਰੀ ਕਰਦਾ ਇਸ ਗੱਲ ਨੂੰ। ਮੈਂ ਜਦੋਂ ਪਹਿਲਾਂ ਡਿਬੇਟ ਤੇ ਜਾਂਦਾ ਸੀ, 2014 ਚ ਗਿਆ, 2019 ਚ ਗਿਆ, ਤਾਂ ਸਾਨੂੰ ਲੋਕ ਸਵਾਲ ਪੁੱਛਦੇ ਸੀ, ਮੈਨੂੰ ਗੱਲ ਨਹੀਂ ਕਰਨ ਦਿੰਦੇ ਸੀ ਡਿਬੇਟ 'ਚ ਵੀ ਤੁਸੀਂ ਕੀਤਾ ਕੀ। ਤੇ ਕੱਲ 20 ਮਿੰਟ ਹੰਡਿਆਏ ਦੇ ਲੋਕਾਂ ਨੇ 15 ਮਿੰਟ ਸਾਨੂੰ ਇਹਨਾਂ ਨੂੰ ਬੋਲਣ ਨਹੀਂ ਦਿੱਤਾ, 20 ਮਿੰਟ ਡਿਬੇਟ ਬੰਦ ਰਹੀ। ਇਹਦਾ ਮਤਲਬ ਲੋਕ ਅੱਕ ਚੁੱਕੇ ਨੇ। ਇਸ ਕਰਕੇ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਸੀ ਵੀ ਇਹ ਆਉਣ ਵਾਲੇ ਸਮਿਆਂ ਦੇ ਵਿੱਚ ਆਹ ਕਰਨਗੇ। ਉਸ ਤੋਂ ਬਾਅਦ ਮੈਂ ਇੱਕ ਹੋਰ ਤੁਹਾਨੂੰ ਵੱਡੀ ਗੱਲ ਕਰਨਾ, ਜਿਹੜਾ ਆਪਣਾ ਮੋਦੀ, ਉਹਦੇ ਬਾਰੇ ਤੁਸੀਂ ਬਹੁਤ ਹੀ ਜ਼ਿਆਦਾ, ਮੈਂ ਉਸ ਵਿਸ਼ੇ ਤੇ ਬੋਲਣਾ ਚਾਹੁੰਦਾ ਵੀ ਜੇ ਇਸ ਦੇਸ਼ ਨੂੰ ਖਤਮ ਕਰਨ ਵਾਸਤੇ, ਸੰਵਿਧਾਨ ਨੂੰ ਖਤਮ ਕਰਨ ਵਾਸਤੇ, ਸਾਡੇ ਜਿਹੜੇ ਛੋਟੇ ਘਰਾਂ ਦੇ ਜਵਾਕ ਨੇ, ਛੋਟੇ ਤਬਕੇ ਨੇ, ਛੋਟੀਆਂ ਬਰਾਦਰੀਆਂ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ ਲੱਗਿਆ ਹੋਇਆ, ਸੰਵਿਧਾਨ ਨੂੰ ਖਤਮ ਕਰਨ ਵਾਸਤੇ ਲੱਗਿਆ। ਬਾਬਾ ਰਾਓ ਭੀਮ ਰਾਓ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਦੀ ਲਿਖਤ ਕੀਤੀ ਸੀ, ਉਹ ਲੋਕਾਂ ਦੇ ਜੀਵਨ ਨੂੰ ਉੱਪਰ ਚੁੱਕਣ ਲਈ ਕੀਤੀ ਸੀ, ਪਰ ਇਸ ਸੰਵਿਧਾਨ ਨੂੰ ਬਦਲ ਕੇ ਇੱਕ ਤਾਨਾਸ਼ਾਹੀ ਰਾਜ ਸਥਾਪਿਤ ਕਰਨਾ ਚਾਹੁੰਦਾ। ਉਹਦੇ ਵਿੱਚ ਇਲੈਕਟਰਲ ਬੌਂਡ, ਮੈਂ ਤੁਹਾਨੂੰ ਇੱਕ ਬੜੀ ਨਵੀਂ ਗੱਲ ਦੱਸਦਾ। ਪਹਿਲਾਂ ਪ੍ਰਧਾਨ ਮੰਤਰੀ ਕੋਸ਼ ਹੁੰਦਾ ਸੀ, ਜਿੱਥੇ ਕਿ ਪ੍ਰਧਾਨ ਮੰਤਰੀ ਦੇ ਵਿੱਚ ਉੱਤੇ ਫੰਡ ਜਮ੍ਹਾਂ ਕੀਤਾ ਸੀ, ਉਹਦਾ ਪੂਰਾ ਪਾਰਦਰਸ਼ੀ ਹੁੰਦਾ ਸੀ। ਇਹਨਾਂ ਨੇ ਉਹ ਪ੍ਰਧਾਨ ਮੰਤਰੀ ਕੋਸ਼ ਖਤਮ ਕਰਤਾ। ਇਲੈਕਟਰ ਬੌਂਡ, ਇਹ ਸਭ ਤੋਂ ਵੱਧ ਹਿੰਦੂ ਧਰਮ ਨੂੰ ਕਹਿੰਦੇ ਆ, ਹਿੰਦੂ ਧਰਮ, ਹਿੰਦੂ ਧਰਮ। ਜਿੰਨੇ ਵੀ ਗਊਆਂ ਦੇ ਕਾਰਖਾਨੇਦਾਰ ਨੇ, ਸਾਰਿਆਂ ਤੋਂ ਇਲੈਕਟ੍ਰਿਕ ਬੌਂਡ ਤੋਂ 5000 ਕਰੋੜ ਰੁਪਈਆ ਇਹਨਾਂ ਨੇ ਲਿੱਤਾ। ਜਿਹੜੀਆਂ ਫਰਮਾਂ ਡਿਫਾਲਟਰ ਹੋ ਚੁੱਕੀਆਂ ਸੀ, ਉਹਨਾਂ ਨੂੰ ਈਡੀ ਜਾਂ ਸੀਬੀਆਈ ਦੀ ਜਾਂਚ ਵਾਸਤੇ ਸੰਮਣ ਭੇਜ ਜਾਂਦੇ ਸੀ। ਉਸ ਤੋਂ ਬਾਅਦ ਉਹ ਇਲੈਕਟਰ ਬੌਂਡ ਦੇ ਵਿੱਚ ਜੋ 500 ਕਰੋੜ ਜਾਂ 1000 ਕਰੋੜ ਬੰਦਾ ਭੇਜ ਦਿੰਦਾ ਸੀ, ਤਾਂ ਉਹ ਜਿਹੜੀਆਂ ਡਿਫਾਲਟਰ ਕੰਪਨੀਆਂ ਸੀ, ਉਹ ਵੀ ਸਹੀ ਹੋ ਗਈਆਂ। ਦੂਸਰਾ, ਬੇਰੁਜ਼ਗਾਰੀ ਜਿਹੜੀ ਸਾਡੀ ਹੈ, ਜਦੋਂ 2014 ਦੇ ਵਿੱਚ 40% ਬੇਰੁਜ਼ਗਾਰੀ ਸੀ। ਇੱਥੇ ਮੈਂ ਜਿਹੜੇ ਸਾਡੇ 2014 ਤੋਂ ਪਹਿਲਾਂ ਜਿਹੜੇ ਬੰਦੇ ਸੀ, ਮੈਨੂੰ ਲੱਗਦਾ ਵੀ 50% ਪਿੰਡਾਂ ਦੇ ਵਿੱਚ ਤੁਸੀਂ ਸੁਣਿਆ ਹੋਊਗਾ, ਕੋਈ ਪਟਵਾਰੀ ਲੱਗਿਆ, ਕੋਈ ਕੋਈ ਲੱਗਿਆ, ਕੋਈ ਕੋਈ ਨਾ ਕਿਸੇ ਘਰ ਦਾ ਕੋਈ ਨਾ ਕੋਈ ਨਾ ਮੈਂਬਰ EMPLOYEE ਸੀ। ਪਰ ਉਹ 2014 ਤੋਂ ਬਾਅਦ ਅੱਜ ਜਿਹੜੀ ਸਾਡੀ ਬੇਰੁਜ਼ਗਾਰੀ ਦਰ ਹੈ, ਉਹ 40% ਤੋਂ ਵੱਧ ਕੇ 65% ਹੋ ਗਈ। ਦੂਸਰਾ, ਜਦੋਂ 2014 ਦੇ ਵਿੱਚ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਉਦੋਂ ਸਾਡੀ ਜਿਹੜੀ ਆਹ ਨਹੀਂ ਨਹੀਂ, ਜਿਹੜਾ 80,000, ਜਿਹੜਾ 40,000 ਸਾਡੇ ਕਹਿੰਦਾ, ਮੈਂ ਬੜੇ ਮਾਣ ਨਾਲ ਕਹਿੰਦਾ, ਮੈਂ 80,000 ਭੁੱਖਿਆਂ ਨੂੰ ਭੋਜਨ ਦਿੰਦਾ। ਲਾਹਨਤ ਆ ਯਾਰ ਇਹੋ ਜਿਹੇ ਪ੍ਰਧਾਨ ਮੰਤਰੀ ਬਣਨ ਨੂੰ। ਲੋਕ ਭੁੱਖਮਰੀ ਘਟਾਉਂਦੇ ਆ ਕਿ ਵਧਾਉਂਦੇ ਆ? ਇਹਨੇ 40,000 ਤੋਂ 80,000 ਕਰ ਦਿੱਤਾ। ਪਰ ਅਸੀਂ ਮਾਈਕ ਤੇ ਬੜੇ ਸ਼ਾਨ ਨਾਲ ਕਹਿੰਦੇ ਆ ਵੀ ਅਸੀਂ ਭੁੱਖਿਆਂ ਨੂੰ ਰੋਟੀ ਦਿੰਦੇ ਆ। ਦੇਸ਼ ਉਦੋਂ ਤਰੱਕੀ ਕਰੂਗਾ ਜਦੋਂ ਸਾਡੇ ਭੁੱਖਮਰੀ ਖਤਮ ਹੋ ਜੂਗੀ।
ਬਿਲਕੁਲ, ਬਿਲਕੁਲ। ਵੈਸੇ ਨਰਿੰਦਰ ਜੀ, ਜੇ ਗੱਲਬਾਤ ਕਰੀਏ, ਹੁਣ ਤੁਹਾਨੂੰ ਕੀ ਲੱਗਦਾ ਰਿਜ਼ਲਟ ਕਿਵੇਂ ਦੇ ਰਹਿਣ ਵਾਲੇ ਨੇ ਪੂਰੇ ਪੰਜਾਬ ਦੇ, ਸੰਗਰੂਰ ਦੇ ਰਿਜ਼ਲਟ, ਸੰਗਰੂਰ ਦੀ ਕੀ ਲੱਗਦਾ ਤੁਹਾਨੂੰ?
ਤੁਸੀਂ ਸੰਗਰੂਰ ਬਾਰੇ ਨਾ ਸੋਚੋ, ਸੰਗਰੂਰ ਅਸੀਂ ਜਿੱਤ ਚੁੱਕੇ।
ਜਾਣੀ ਕਿ ਕਾਂਗਰਸ ਪਾਰਟੀ ਜਿੱਤ ਚੁੱਕੀ ਹੈ।
ਕਾਂਗਰਸ 12, 13 ਦੀਆਂ 13 ਸੀਟਾਂ ਦੇ ਵਿੱਚੋਂ ਸਾਰੀਆਂ ਸੀਟਾਂ ਲੈ ਕੇ ਜਾ ਰਹੀ ਹੈ। ਹਰਿਆਣੇ ਦੇ ਵਿੱਚ 10 ਚੋਂ 9 ਸੀਟਾਂ ਕਾਂਗਰਸ ਲੈ ਕੇ ਜਾ ਰਹੀ ਹੈ। ਯੂਪੀ ਦੇ ਵਿੱਚੋਂ 80 ਦੇ ਵਿੱਚੋਂ 35 ਸੀਟਾਂ ਕਾਂਗਰਸ ਲੈ ਕੇ ਜਾ ਰਹੀ ਹੈ।
ਫਿਰ ਤਾਂ ਇਹਦਾ ਮਤਲਬ ਇੰਡੀਆ ਗਰੁੱਪ,
ਇੰਡੀਆ ਦੇ ਵਿੱਚ ਇੰਡੀਆ ਦਾ ਗਰੁੱਪ ਹੈ ਜਿਹੜਾ ਸਾਡਾ ਗਠਬੰਧਨ ਹੈ, ਉਹ ਸਰਕਾਰ ਬਣਾ ਜਾ ਰਿਹਾ। ਮੋਦੀ ਦਾ ਝੋਲਾ ਜਿਹੜਾ ਕਹਿੰਦਾ ਮੈਂ ਚੱਕ ਕੇ ਚਲਾ ਜਾਊਂਗਾ, ਉਹਦਾ ਝੋਲਾ 4-5 ਤਰੀਕ ਨੂੰ ਚੈੱਕ ਕੀਤਾ ਜਾਊਗਾ ਵੀ ਉਹਨੇ ਝੋਲੇ 'ਚ ਪਾ ਕੇ ਕੀ ਲੈ ਕੇ ਜਾ ਰਿਹਾ।
ਪਰ ਪੀਐਮ ਮੋਦੀ ਕਹਿ ਰਹੇ ਨੇ ਕਿ ਕਈ ਗੇੜ 'ਚ ਦੀਆਂ ਵੋਟਾਂ ਕੰਪਲੀਟ ਹੋ ਗਈਆਂ, ਪੈ ਗਈਆਂ, ਵੀ ਇਹ ਤਾਂ ਇੰਡੀਆ ਗਰੁੱਪ ਆ ਜਿਹੜਾ ਬਹੁਤ ਬੁਰੀ ਤਰ੍ਹਾਂ ਹਾਰ ਰਿਹਾ। ਉਹਨਾਂ ਦੀ ਸਟੇਟਮੈਂਟ ਤਾਂ ਇਹ ਆ ਰਹੀ ਹੈ।
ਮੈਂ ਨਾ ਵੀਰੇ ਕਿਸੇ ਨੂੰ ਫਾਰ ਐਗਜ਼ਾਮਪਲ ਦੇਣਾ ਚਾਹਣਾ, ਇੱਕ ਨਾ ਕੁਰਸੀਆਂ ਵੇਚਣ ਵਾਲੇ ਆਪਣੇ ਪਿੰਡਾਂ 'ਚ ਆਉਂਦੇ ਹੁੰਦੇ ਨੇ, ਉਹ ਜਦੋਂ ਕੁਰਸੀਆਂ ਲੈ ਕੇ ਆਉਂਦੇ ਹੁੰਦੇ, ਉਹ ਕਹਿੰਦੇ 400 ਦੀ, 400 ਦੀ, 400 ਦੀ। ਜਦੋਂ ਮੇਰੇ ਵਰਗਾ ਭਰਾ ਵਰਗਾ ਕਹਿੰਦਾ ਵੀ ਕਿੰਨੇ ਦੀ ਲਾਏਗਾ, ਫਿਰ ਉਹ ਕਹਿੰਦਾ 350 ਦੀ, ਫਿਰ ਘੰਟੇ ਬਾਅਦ ਕਹਿੰਦਾ 150 ਦੀ। ਉਹ ਤੁਰਿਆ ਜਾਂਦਾ 100 ਰੁਪਏ ਦੀ ਦੇ ਜਾਂਦਾ, ਇਹਨੂੰ 100 ਵੀ ਆਊਗਾ, 100 ਤੋਂ ਵੱਧ ਇਹਨੂੰ ਸੀਟਾਂ ਨਹੀਂ ਆ ਰਹੀਆਂ। ਲੋਕ ਬਦਲਾਅ ਭਾਲਦੇ ਆ, ਬਦਲਾਅ ਹੋ ਰਿਹਾ।
ਠੀਕ ਹੈ, ਬਿਲਕੁਲ। ਚਲੋ ਸੰਗਰੂਰ ਦੀ ਗੱਲ ਕਰਾਂਗੇ, ਸੰਗਰੂਰ ਦੀ ਟੱਕਰ ਫਿਰ ਕਿਸ ਨਾਲ ਰਹਿਣ ਵਾਲੀ ਹੈ? ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਅੱਗੇ ਜਾ ਰਹੀ ਆ, ਟੱਕਰ ਮੁਕਾਬਲਾ ਕਿਸ ਨਾਲ ਆ? ਆਮ ਆਦਮੀ ਪਾਰਟੀ ਨਾਲ ਜਾਂ ਹੋਰ?
ਜੇ ਹੁਣ ਤੁਸੀਂ ਇਹ ਸੋਚੋ ਵੀ ਬੀਜੇਪੀ ਇੱਥੇ ਕੋਈ ਟੱਕਰ ਚ ਨਹੀਂ ਹੈਗੀ।
ਠੀਕ ਹੈ।
ਕੋਈ ਬੀਜੇਪੀ ਦਾ ਕੈਂਡੀਡੇਟ ਹੋਇਆ, ਬੀਜੇਪੀ ਜਿਹੜਾ ਕੈਂਡੀਡੇਟ ਦਾ ਦੋ ਵਿਧਾਨ ਸਭਾ ਧੂਰੀ ਦੇ ਵਿੱਚ ਉਹ ਅਸਤੀਫਾ ਦੇ ਕੇ ਗਿਆ।
ਠੀਕ ਹੈ।
ਕੀ ਲੋਕ ਉਹਨੂੰ ਜ਼ਿਆਦਾ ਪਿਆਰ ਕਰਨਗੇ? ਜਿਹੜਾ ਬੰਦਾ ਸਾਨੂੰ ਅੱਜ ਅਸੀਂ ਵਿਧਾਨ ਸਭਾ ਦਾ ਮੈਂਬਰ ਚੁਣ ਲਿਆ, ਉਹ ਵਿਚਾਲੇ ਛੱਡ ਕੇ ਤੁਰ ਗਿਆ, ਉਹਨੂੰ ਅਸੀਂ ਮੰਨਾਂਗੇ?
ਠੀਕ ਹੈ। ਸਿਮਰਨਜੀਤ ਸਿੰਘ ਮਾਨ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਿਮਰਨਜੀਤ ਸਿੰਘ ਮਾਨ ਵੀ ਕਿਹਾ ਜਾਂਦਾ ਕਿ ਬਹੁਤ ਵੱਡੀ ਬੜ੍ਹਤ ਨਾਲ ਜਿੱਤ ਸਕਦੇ ਨੇ, ਬਹੁਤ ਵੱਡੀ ਗਿਣਤੀ 'ਚ ਵੋਟਾਂ ਲੈ ਸਕਦੇ ਨੇ।
ਵੀਰ ਜੀ, ਇੱਕ ਵਾਰੀ ਜਿੱਤ ਗਏ, ਜਿੱਤ ਜਾਂਦੇ ਆ, ਕੋਈ ਗੱਲ ਨਹੀਂ। ਹੁਣ ਇਹ ਵੀ ਜਿੱਤੀ ਗਈ, ਸਾਰੇ 92 ਦੇ 92 ਜਿੱਤ ਗਏ। ਜਿਹਨੇ ਕਦੇ ਮੈਂਬਰ ਹੀ ਨਹੀਂ ਸੋਚਿਆ ਸੀ, ਉਹ ਮੈਂ ਵਿਧਾਨ ਸਭਾ ਦੇ ਐਮਐਲਏ ਬਣ ਗਿਆ। ਠੀਕ ਆ, ਮਾਨ ਸਾਹਿਬ ਜਿੱਤ ਗਏ, ਪਰ ਐਤਕੀ ਜਿੱਤਣ ਦੀ ਪੋਜੀਸ਼ਨ 'ਚ ਨਹੀਂ ਹੈਗੇ। ਆਪ ਪਾਰਟੀ ਪਹਿਲੀ ਬੈਕਫੁੱਟ ਤੇ ਚਲੀ ਗਈ ਹੈ ਔਰ ਵਿਧਾਨ ਸਭਾ ਦੇ ਮੈਂਬਰ ਆਫ ਪਾਰਲੀਮੈਂਟ 'ਚ ਜਿਹੜੇ ਸਿਮਰਨਜੀਤ ਸਿੰਘ ਮਾਨ ਖੜੇ ਆ, ਉਹਨਾਂ ਦਾ ਕੋਈ ਐਡਾ ਬੇਸ ਨਹੀਂ। ਠੀਕ ਆ, ਲੋਕ ਹੁੰਦੇ ਨੇ, ਲੱਗ ਜਾਂਦੇ ਆ ਮਗਰ ਕਿਸ ਟਾਈਮ ਪੰਥ ਗੱਲਾਂ ਨੇ, ਹੋਰ ਨੇ, ਲੋਕ ਸਾਰੀ ਪੰਥਕ ਨੇ ਇੱਥੇ। ਕੀ ਸੁਖਪਾਲ ਖਹਿਰਾ ਜੀ ਪੰਥ ਦੀ ਗੱਲ ਨਹੀਂ ਕਰਦੇ? ਕੀ ਸੁਖਪਾਲ ਖਹਿਰਾ ਜੀ ਸਿੱਧੂ ਮੂਸੇਵਾਲੇ ਦੀ ਗੱਲ ਨਹੀਂ ਕਰਦੇ? ਕੀ ਸੁਖਪਾਲ ਖਹਿਰਾ ਜੀ ਸਿੰਘਾਂ ਦੀ ਗੱਲ ਨਹੀਂ ਕਰਦੇ? ਸੁਖਪਾਲ ਖਹਿਰਾ ਜੀ ਕਿਹੜਾ ਮੁੱਦਾ ਨਹੀਂ ਉਠਾਇਆ ਹੁਣ ਤੱਕ, ਉਹ ਦੱਸ ਦਿਓ। ਕੀ ਪੰਥਕ ਨਹੀਂ? ਜਾਂ ਪੰਥਕ ਹਰ ਲੋਕ ਯਾਰ ਪਿਆਰ ਕਰਦਾ ਆਪਦੇ ਇਸ਼ਟ ਨੂੰ, ਪ੍ਰਮਾਤਮਾ ਨੂੰ ਪਿਆਰ ਕਰਦਾ ਹੈਗਾ। ਇੱਕ ਮੈਂ ਹੋਰ ਦੱਸਣਾ ਚਾਹੁੰਦਾ, ਮੈਂ ਹਿੰਦੂ ਧਰਮ ਨਾਲ ਬਿਲੋਂਗ ਕਰਦਾ। ਮੈਨੂੰ ਬੜਾ ਦੁੱਖ ਹੈ ਜਦੋਂ ਇਹ ਜਿਹੜਾ ਗਾਣਾ ਚੱਲਦਾ, "ਹਮ ਉਸਕੋ ਲੈ ਕੇ ਆਏਂਗੇ ਜੋ ਰਾਮ ਕੋ ਲੈ ਕੇ ਆਇਆ।" ਮੈਂ ਇੱਕ ਸਪਸ਼ਟ ਕਹਿਣਾ ਚਾਹੁੰਦਾ, ਰਾਮ ਸਾਡੇ ਪ੍ਰਭੂ ਨੇ, ਸਾਡੇ ਰਾਮ ਨੇ। ਰਾਮ ਨੂੰ ਆਮ ਬੰਦਾ ਨਾ ਮੋਦੀ ਨਾ ਮੈਂ ਨਾ ਕੋਈ ਲੈ ਕੇ ਆਉਣ ਵਾਲਾ ਨਹੀਂ। ਉਹ ਸ੍ਰਿਸ਼ਟੀ ਨੂੰ ਰਚਣਹਾਰਾ ਨੇ ਸਾਡੇ ਉਹ।
ਮੈਂ ਬੜੀ ਦੁੱਖ ਨਾਲ ਗੱਲ ਕਹਿਣਾ ਵੀ ਯਾਰ, ਕਿਸੇ ਹੋਰ ਧਰਮ 'ਚ ਕਿਸੇ ਨੂੰ ਕਹਿ ਕੇ ਦੇਖੋ ਵੀ ਉਹ ਉਹਨੂੰ ਲੈ ਕੇ ਆਇਆ, ਤਾਂ ਸਾਡੇ ਧਰਮ ਦੇ ਵਿੱਚ ਇਹ ਬੜਾ ਦੁੱਖ ਦੀ ਗੱਲ ਹੈ ਵੀ ਅਸੀਂ ਰਾਮ ਨੂੰ ਕੌਣ ਲੈ ਕੇ ਆ ਸਕਦਾ? ਇਹ ਜਿਹੜੀਆਂ ਚੀਜ਼ਾਂ ਨੇ, ਮੈਂ ਹਿੰਦੂ ਧਰਮ ਦੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੇ ਗੱਲਾਂ ਨੂੰ ਪ੍ਰਫੁੱਲਤ ਨਾ ਕਰੋ। ਰੱਬ ਨੂੰ ਲੈ ਕੇ ਆਉਣਾ, ਰੱਬ ਆਪ ਲੈ ਕੇ ਆ ਸਕਦਾ, ਰੱਬ ਨੂੰ ਕੋਈ ਨਹੀਂ ਲੈ ਕੇ ਆ ਸਕਦਾ।
ਬਿਲਕੁਲ, ਰਾਮ ਮੰਦਰ ਦਾ ਇਫੈਕਟ ਫਿਰ ਕੀ ਰਹਿਣ ਵਾਲਾ? ਕਿਉਂਕਿ ਕਿਹਾ ਜਾ ਰਿਹਾ ਕਿ ਰਾਮ ਮੰਦਰ ਦਾ ਇਫੈਕਟ ਪੈਣਾ ਜੀ, ਬੀਜੇਪੀ ਕਹਿ ਰਹੀ ਹੈ ਕਿ ਅਸੀਂ ਬਹੁਤ ਵੱਡਾ ਕੰਮ ਕੀਤਾ, ਜਿਹੜਾ ਪੂਰੇ ਪੂਰੇ ਇੰਡੀਆ ਦੇ ਲੋਕ ਨੇ, ਪੂਰੇ ਆਪਣੇ ਦੇਸ਼ ਦੇ ਲੋਕ ਨੇ, ਉਹ ਪ੍ਰਭਾਵਿਤ ਹੋਏ ਨੇ ਕਿ ਬਹੁਤ ਵਧੀਆ ਕੰਮ ਕੀਤਾ।
ਮਾਰਕਸ ਦਾ ਇੱਕ ਸਿਧਾਂਤ ਆ, ਮਾਰਕਸ ਕਦੇ ਪੜ੍ਹ ਕੇ ਦੇਖੋ। ਮਾਰਕਸ ਇਹ ਕਹਿੰਦਾ, ਜਦੋਂ ਧਰਮ ਦੇ ਉੱਪਰ, ਰਾਜਨੀਤੀ ਉੱਤੇ ਜਦੋਂ ਧਰਮ ਭਾਰੂ ਹੋ ਜੇ, ਉਦੋਂ ਧਰਮ ਦੇਸ਼ ਖਤਮ ਹੁੰਦਾ। ਲੋਕਾਂ ਨੂੰ ਅਸੀਂ ਦੱਸੋ ਯਾਰ, ਅਸੀਂ ਤੁਹਾਨੂੰ ਮੈਂ ਪ੍ਰਧਾਨ ਮੰਤਰੀ ਹੁੰਦਾ ਤਾਂ ਮੈਂ ਲੋਕਾਂ ਨੂੰ ਜਾ ਕੇ ਦੱਸਦਾ ਵੀ ਮੈਂ ਇੰਨੇ ਪਰਸੈਂਟ ਬੇਰੁਜ਼ਗਾਰੀ ਖਤਮ ਕਰਤੀ, ਮੈਂ ਇੰਨੇ ਪਰਸੈਂਟ ਭੁੱਖਮਰੀ ਖਤਮ ਕਰਤੀ, ਮੈਂ ਇੰਨੇ ਪਰਸੈਂਟ ਲੋਕਾਂ ਲਈ ਆਹ ਕੁਛ ਕੀਤਾ, ਮੈਂ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਇੰਨੀਆਂ 5 ਸਾਲੀ ਯੋਜਨਾ ਬਣਾਈਆਂ। ਮੈਂ ਇਹ ਥੋੜ੍ਹਾ ਦੱਸਦਾ ਵੀ ਮੈਂ ਮੰਦਿਰ ਬਣਾਇਆ, ਮੈਂ ਥੋੜ੍ਹਾ ਦੱਸਦਾ ਵੀ ਮੈਂ ਹਿੰਦੂ ਧਰਮ ਨੂੰ ਪ੍ਰਮੋਟ ਕਰਨਾ ਚਾਹੁੰਦਾ। ਧਰਮ ਨਹੀਂ ਰਾਜਨੀਤੀ ਤੇ ਭਾਰੂ ਹੋਣਾ ਚਾਹੀਦਾ। ਮੈਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਧਰਮ ਨੂੰ ਰਾਜਨੀਤੀ ਤੋਂ ਵੱਖ ਰੱਖੋ। ਦੇਖੋ, ਧਰਮ ਲਈ ਕਾਂਗਰਸ ਕਿਹੜਾ ਹਿੰਦੂ ਹੈ ਨਹੀਂ? ਸਿੱਖਾਂ 'ਚ ਵੀ ਸਿਮਰਜੀਤ ਮਾਨ ਨੂੰ ਹਿੰਦੂ ਵੋਟ ਕਿਉਂ ਨਹੀਂ ਪਾਉਂਦੇ ਨੇ? ਸਾਰੇ ਪਾਉਂਦੇ ਨੇ, ਸਾਰੇ ਧਰਮ ਹਰ ਦੂਜੇ ਨੂੰ ਸਤਿਕਾਰ ਕਰਦੇ ਨੇ ਯਾਰ। ਮੈਂ ਕਹਿਣਾ ਵੀ ਅੱਜ ਤੋਂ ਪਹਿਲਾਂ, ਇਸ ਆਹ ਸਰਕਾਰ ਆਉਣ ਤੋਂ ਪਹਿਲਾਂ, ਬੀਜੇਪੀ ਆਉਣ ਤੋਂ ਪਹਿਲਾਂ ਨਾ ਹਿੰਦੂ ਅਲੱਗ ਸੀ, ਨਾ ਸਿੱਖ ਅਲੱਗ ਸੀ, ਨਾ ਮੁਸਲਮਾਨ ਅਲੱਗ ਸੀ, ਨਾ ਈਸਾਈ ਅਲੱਗ ਸੀ। ਇਹਨਾਂ ਨੇ ਸਾਡੀਆਂ ਧਰਮਾਂ ਦੇ ਵਿੱਚ ਵਖਰੇਵਾਂ ਪਾਤਾ, ਸਾਡੀਆਂ ਕੌਮਾਂ ਵੰਡਤੀਆਂ। ਇਸ ਕਰਕੇ ਦੇਸ਼ ਲਈ ਇਹ ਚੰਗਾ ਨਹੀਂ।
ਬਿਲਕੁਲ ਜੀ, ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਅੱਛਾ ਜਸਵੰਤ ਸਿੰਘ ਜੀ, ਕਿਵੇਂ ਦੇਖਦੇ ਹੋ, ਗੱਲਬਾਤ ਕੀਤੀ ਆ ਸਾਰੀ, ਕਿਵੇਂ ਦੀ ਲੱਗਦੀ ਆ ਹਵਾ, ਕਿਵੇਂ ਦੀ ਆ, ਬਰਨਾਲਾ ਕਿੱਧਰ ਨੂੰ ਝੁਕਣ ਵਾਲਾ ਇਸ ਵਾਰ?
ਦੇਖੋ, ਲੋਕਾਂ ਨੇ ਬਦਲਾਅ ਵਾਸਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਪਰ ਜੋ ਇਹਨਾਂ ਨੇ ਬਦਲਾਅ ਦੀ ਗੱਲ ਕੀਤੀ ਸੀ, ਉਹ ਬਦਲਾਅ ਕੋਈ ਬਾਹਲਾ ਵਧੀਆ ਨਹੀਂ ਹੋਇਆ। ਇੱਥੇ ਲੁੱਟਾਂ ਖੋਹਾਂ, ਮਤਲਬ ਭ੍ਰਿਸ਼ਟਾਚਾਰ ਵਧਿਆ ਹੀ ਹੈ, ਘਟਿਆ ਨਹੀਂ ਹੈ। ਆਮ ਪਰੇਸ਼ਾਨ ਗਰੀਬ ਕੋਈ ਰਾਹਗੀਰੀ ਜਾਂਦਾ, ਉਹਨਾਂ ਨੂੰ ਲੁੱਟ ਲੈਂਦੇ ਆ। ਹਾਂਜੀ, ਕੋਈ ਬਾਹਲਾ ਵਧੀਆ ਰਾਜ ਨਹੀਂ ਹੈ ਆਮ ਆਦਮੀ ਪਾਰਟੀ ਦਾ।
ਠੀਕ ਹੈ, ਪਰ ਬਰਨਾਲੇ ਦੇ ਲੋਕਾਂ ਨੇ ਮੀਤ ਹੇਅਰ ਨੂੰ ਦੁਬਾਰਾ ਫੇਰ ਐਮਐਲਏ ਬਣਾਇਆ, ਬਹੁਤ ਵੋਟਾਂ ਪਾਈਆਂ ਨੇ, ਆਮ ਆਦਮੀ ਪਾਰਟੀ ਨੂੰ ਜਿਤਾਇਆ। ਕਿਵੇਂ ਲੱਗਦਾ, ਉਹਨਾਂ ਨੇ ਵਧੀਆ ਕੰਮ ਕੀਤੇ ਨੇ ਤਾਂ ਉਹਨਾਂ ਨੂੰ ਦੁਬਾਰਾ ਲੈ ਕੇ ਆਏ ਨੇ?
ਦੇਖੋ, ਪਹਿਲਾਂ ਵੀ ਲੋਕ ਇਹਨਾਂ ਨੂੰ ਚੰਗੇ ਕਰਕੇ ਲੈ ਕੇ ਆਏ ਸੀ। ਜਦੋਂ ਇਹ ਖਰੇ ਨਹੀਂ ਉਤਰੇ, ਠੀਕ ਆ ਵੀ ਹਾਈ ਕਮਾਂਡ ਦਾ ਜੋ ਫੈਸਲਾ ਸੀ, ਉਹਨਾਂ ਨੇ ਉਹਨਾਂ ਨੂੰ ਖੜੇ ਕੀਤਾ, ਠੀਕ ਹੈ, ਉਹਨਾਂ ਨੂੰ ਹੋਣਾ ਪਿਆ।
ਠੀਕ ਹੈ।
ਪਰ ਲੋਕਾਂ ਦੇ ਵਿੱਚ ਇਹਨਾਂ ਦੇ ਪ੍ਰਤੀ ਰੋਸਾ ਹੈ, ਇਹਨਾਂ ਤੋਂ ਲੋਕ ਖੁਸ਼ ਨਹੀਂ ਹੈ।
ਪਰ ਕਹਿੰਦੇ ਹੁੰਦੇ ਨੇ ਵੀ ਜਿਹੜਾ ਵਿਧਾਨ ਸਭਾ ਹਲਕਾ ਹੋਵੇ ਉੱਥੇ ਤਾਂ ਮਤਲਬ ਜਿਵੇਂ ਮੀਤ ਹੇਅਰ ਇੱਥੋਂ ਨੇ ਬਰਨਾਲੇ ਤੋਂ, ਵੀ ਉੱਥੇ ਤਾਂ ਬਹੁਤ ਵੱਡੀ ਬੜ੍ਹਤ ਲੈਣੀ ਹੈ ਜੀ, ਕਿਉਂਕਿ ਲੋਕ ਸਭਾ ਸੀਟ ਮਿਲੀ ਆ ਮੀਤ ਹੇਅਰ।
ਦੇਖੋ, ਉਹ ਚਾਹੇ ਕੁਛ ਮਰਜ਼ੀ ਕਹੀ ਜਾਣ, ਪਰ ਉਹ ਗੱਲ ਨਹੀਂ ਹੈ।
ਠੀਕ ਹੈ।
ਜਿਵੇਂ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ, ਉਹਨਾਂ ਦੇ ਕੋਈ ਨਾਲ ਕੋਈ ਮਤਲਬ ਕੋਈ ਹੈਗਾ ਬੰਦਾ ਜਿਹੜਾ ਇਨਵੋਲਵ ਹੈ, ਉਹਦੇ ਕਰਕੇ ਵੀ ਬਹੁਤ ਵੱਡਾ ਫੈਕਟਰ ਬਣ ਰਿਹਾ ਹੈ। ਠੀਕ ਹੈ, ਜੋ ਸਿੱਧੂ ਮੂਸੇਵਾਲੇ ਦੇ ਡੈਡੀ ਕਹਿ ਰਹੇ ਆ ਵੀ ਹੋਰ ਜਿਹਨੂੰ ਮਰਜ਼ੀ ਵੋਟ ਪਾ ਦਿਓ ਪਰ ਮੀਤ ਹੇਅਰ ਨੂੰ ਨਾ ਪਾਇਓ, ਇਹ ਬਹੁਤ ਵੱਡਾ ਫੈਕਟਰ ਬਣ ਗਿਆ।
ਠੀਕ ਹੈ।
ਹਾਂਜੀ, ਇਹ ਵੀ ਰੋਸਾ ਹੈ।
ਮੁਕਾਬਲਾ ਕਿਸ ਕਿਸ ਚ ਰਹਿਣ ਵਾਲਾ, ਸੰਗਰੂਰ ਦੀ ਗੱਲ ਕਰਾਂ?
ਦੇਖੋ, ਮੁਕਾਬਲਾ ਜੀ ਜੋ ਹੈ ਇਸ ਟਾਈਮ ਸਿਮਰਨਜੀਤ ਮਾਨ ਤੇ ਆਪਣੇ ਖਹਿਰਾ ਸਾਹਿਬ ਦਾ ਹੀ ਹੋਊਗਾ।
ਠੀਕ ਹੈ।
ਹਾਂ, ਬਸ ਥੋੜ੍ਹੇ ਥੋੜ੍ਹੇ ਇੱਧਰ ਉੱਧਰ ਹੀ ਹੋਊਗਾ।
ਨਹੀਂ, ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਫਿਰ?
ਹਾਂਜੀ ਹਾਂਜੀ, ਆਮ ਆਦਮੀ ਪਾਰਟੀ ਤੋਂ ਪਿੰਡਾਂ 'ਚ ਨਹੀਂ ਕੋਈ ਵੜਨ ਦੇ ਰਿਹਾ ਜੀ।
ਠੀਕ ਹੈ।
ਹਾਂਜੀ।
ਬਾਈ ਜੀ, ਕੀ ਨਾਮ ਆਪਣਾ?
ਸੋਨੂ ਅਗਰਵਾਲ ਜੀ।
ਅੱਛਾ, ਸੋਨੂ ਅਗਰਵਾਲ ਜੀ, ਕਿਵੇਂ ਦੇਖਦੇ ਹੋ, ਵੋਟਾਂ ਚੱਲ ਰਹੀਆਂ ਨੇ, ਪ੍ਰਚਾਰ ਹੋ ਰਿਹਾ, ਕੈਂਡੀਡੇਟ ਪਹੁੰਚ ਰਹੇ ਨੇ, ਕੀ ਲੱਗਦਾ ਬਰਨਾਲਾ ਕਿੱਧਰ ਨੂੰ ਝੁਕ ਸਕਦਾ?
ਮੈਂ ਤਾਂ ਜੀ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਵਿਰੋਧਤਾ ਹੋ ਰਹੀ ਹੈ ਆਮ ਆਦਮੀ ਪਾਰਟੀ ਦੀ, ਇੱਥੋਂ ਹੀ ਆਈਡੀਆ ਲਾਇਆ ਸਕਦਾ ਵੀ ਪਾਰਟੀ ਜਿਹੜੀ ਹੈਗੀ ਹੈ ਕਿਸ ਪੋਜੀਸ਼ਨ ਤੇ ਆ ਉਹ।
ਨਹੀਂ, ਆਮ ਆਦਮੀ ਪਾਰਟੀ ਦੀ ਵਿਰੋਧਤਾ ਹੋ ਰਹੀ ਆ?
ਹੋ ਰਹੀ ਹੈ ਜੀ, ਖੁੱਲ੍ਹ ਕੇ ਹੋ ਰਹੀ ਹੈ ਜੀ, ਜਿਹੜੇ ਮਰਜ਼ੀ ਪਿੰਡ ਚਲੇ ਜਾਓ, ਖੁੱਲ੍ਹ ਕੇ।
ਕਾਰਨ ਕਿਉਂ ਹੋ ਰਹੀ ਹੈ, ਕੀ ਲੱਗਦਾ ਤੁਹਾਨੂੰ?
ਜਿਹੜੇ ਕੰਮਕਾਰ ਨੇ ਜੀ ਇਹਨਾਂ ਦੀ ਨੀਤੀਆਂ ਦੇ, ਉਹਨਾਂ ਤੋਂ ਲੋਕ ਪਰੇਸ਼ਾਨ ਨੇ ਜੀ। ਜਿਹੜੇ ਵਾਅਦੇ ਕੀਤੇ ਆ ਉਹਨਾਂ ਦੇ ਖਰੇ ਨਹੀਂ ਉਤਰੇ ਜੀ।
ਠੀਕ ਹੈ। ਨਹੀਂ, ਪਰ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ ਅਸੀਂ ਬਿਜਲੀ ਦੇ ਬਿੱਲ ਮੁਆਫ ਕਰਤੇ, 600 ਯੂਨਿਟ ਮੁਆਫ ਆ, ਬਹੁਤ ਵੱਡਾ ਵੱਡਾ ਮਤਲਬ ਲੋਕ ਖੁਸ਼ ਨੇ, ਵੱਡੇ ਕੰਮ
ਗੱਲਾਂ ਕੋਈ ਨਹੀਂ ਕਹਿੰਦਾ ਵੀ ਸਾਡਾ ਕੋਈ ਬਿਜਲੀ ਬਿੱਲ ਮਾਫ ਹੋਵੇ ਜਾਂ ਕੁਝ ਹੋਰ ਹੋਵੇ ਜੀ। ਉਹ ਤਾਂ ਕਹਿੰਦੇ ਸਾਨੂੰ ਰੁਜ਼ਗਾਰ ਮਿਲੇ।
ਠੀਕ ਹੈ।
ਉਹ ਕਹਿੰਦੇ ਸਾਨੂੰ ਰੁਜ਼ਗਾਰ ਮਿਲੇ, ਬਸ ਇਹੀ ਮੈਂ ਕਹਿਣਾ ਚਾਹੁੰਦਾ।
ਪਰ ਇਹ ਵੀ ਗੱਲ ਹੁੰਦੀ ਸੀ ਕਿ ਬਰਨਾਲਾ ਏਰੀਏ ਦੇ ਲੋਕਾਂ 'ਚ ਤਾਂ ਮੀਤ ਹੇਅਰ ਪੂਰਾ ਦਿਮਾਗ 'ਚ ਵਸੇ ਹੋਏ ਨੇ ਵੀ ਜਿਵੇਂ ਜਿਹੜੀ ਮਰਜ਼ੀ ਸੀਟ ਤੋਂ ਆਉਣ ਤਾਂ ਉਹਨਾਂ ਨੇ ਵੋਟ ਉੱਧਰ ਪਾਉਣੀ ਆ, ਜਿਵੇਂ ਪਹਿਲਾਂ ਵੀ ਐਮਐਲਏ ਬਣਾਏ ਨੇ ਦੋ ਵਾਰ।
ਨਹੀਂ ਜੀ ਨਹੀਂ, ਇਹ ਪਹਿਲਾਂ ਜਿਹੜਾ ਹੋ ਗਿਆ ਸੋ ਹੋ ਗਿਆ। ਉਦੋਂ ਕੀ ਸੀਗਾ, ਇੱਕ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੋਈ ਗੱਲਾਂ ਕਰਕੇ ਧੋਖੇਬਾਜ਼ੀ ਲਾ ਲਓ ਜਾਂ ਕੁਝ ਵੀ ਮਰਜ਼ੀ ਲਾ ਲਓ, ਜਿਹੜਾ ਹੁਣ ਉਹ ਪਰਦਾ ਸੀ ਉਹ ਬੇਨਕਾਬ ਹੋ ਗਿਆ ਸਾਰਾ, ਜਿਹੜਾ ਹੁਣ ਪਾਸਾ ਉਹ ਪਲਟ ਗਿਆ ਹੈ।
ਠੀਕ ਹੈ, ਬਿਲਕੁਲ ਜੀ। ਸੋ ਬਰਨਾਲੇ ਸ਼ਹਿਰ 'ਚ ਗੱਲਬਾਤ ਕੀਤੀ ਆ ਕਿ ਵੋਟਾਂ ਦਾ ਸਿਲਸਿਲਾ ਕਿਵੇਂ ਦਾ ਰਹਿਣ ਵਾਲਾ, ਇਸ ਵਾਰ ਨਤੀਜੇ ਕਿਵੇਂ ਦੇ ਆਉਣਗੇ, ਕਿਉਂਕਿ ਵੱਡੀਆਂ ਪਾਰਟੀਆਂ ਮੈਦਾਨ 'ਚ ਨੇ ਅਤੇ ਵੱਖੋ ਵੱਖਰੇ ਵਿਊ ਦਿੱਤੇ ਨੇ ਕਿ ਜਿਹੜੀ ਟੱਕਰ ਆ ਉਹ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਦੀ ਆ ਅਤੇ ਆਮ ਆਦਮੀ ਪਾਰਟੀ ਮੁਕਾਬਲੇ ਤੋਂ ਬਾਹਰ ਆ। ਪਰ ਬਹੁਤੇ ਏਰੀਏ 'ਚ ਜਾਂਦੇ ਹਾਂ, ਉੱਥੇ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਇੱਕ ਨੰਬਰ ਤੇ ਚੱਲ ਰਹੀ ਆ, ਮੁਕਾਬਲਾ ਕਾਂਗਰਸ ਨਾਲ ਹੋਵੇਗਾ ਕਿ ਸਿਮਰਨਜੀਤ ਸਿੰਘ ਮਾਨ ਬਾਹਰ ਨੇ, ਜਿਹਨੇ ਕਿ ਵੱਖੋ ਵੱਖਰੇ ਜਿਹੜੇ ਵਿਊ ਨੇ, ਵੱਖੋ ਵੱਖਰੀਆਂ ਜੱਜਮੈਂਟਾਂ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਸੰਗਰੂਰ ਸੀਟ ਤੋਂ ਕੌਣ ਆਪਣੀ ਜਿੱਤ ਦਰਜ ਕਰੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.